ਭਾਈ ਸਾਹਿਬ ਦੋ ਬੰਦੇ ਤਾਂ ਉਹਨਾਂ ਨੇ ਆਪਣੇ ਮਾਰਦੇ ਤੇ ਤੁਹਾਡਾ ਬੰਦਾ ਜਖਮੀ ਕਰਤਾ ਤੇ ਪੁਲਿਸ ਉੱਤੇ ਕੀ ਕਰਦੀ ਸੀ ਖੰਡ ਪਾੜਤਾ ਖੁੱਲਿਆ ਨਹੀਂ ਸੀ ਵੀ ਰੌਲ ਲਾਈ ਜਾਂਦੀ ਹੈ ਪੁਲਿਸ ਉਹ ਅਲਰਟ ਕਿਉਂ ਨਹੀਂ ਸੀ ਦੋ ਅਫਸਰਾਂ ਦੇ ਨਾਲ ਘੱਟੋ-ਘੱਟ ਜਿਹੜੇ 12-15 ਬੰਦੇ ਹੋਣਗੇ ਤੇ ਜੇ 12-15 ਬੰਦੇ ਉੱਥੇ ਹੈ ਤੇ ਉੱਥੇ ਤੁਹਾਨੂੰ ਤਿੰਨ ਬੰਦੇ ਕਿ ਥੋੜੇ ਗੋਲੀਆਂ ਮਾਰ ਕੇ ਭੱਜ ਗਏ ਕਿ ਥੋੜਾ ਬੰਦਾ ਉਹਨਾਂ ਨੇ ਜਖਮੀ ਕਰਤਾ ਤੇ ਦੂਜਾ ਆਪਦੇ ਮਾਰ ਲਏ ਕਿੱਡੀ ਅਸਲੀ ਗੱਲ ਹੈ ਜਿਹੜੀ ਐਫਆਈਆਰ ਕੱਟੀ ਆ ਐਫਆਈਆਰ ਕੁਝ ਹੋ ਰਿਹਾ ਹੈ ਹਰਮਨ ਵੀਰ ਸਿੰਘ ਜਿਹੜਾ ਬੋਲਦਿਆ ਉਹ ਹੋ ਤੁਸੀਂ ਇਸ ਗੱਲ ਨੂੰ ਕਿਵੇਂ ਛਿੜਾ ਲਿਓਗੇ ਕਿ ਇਹ ਆਵਾਜ਼ ਜਿਹੜੀ ਹੈਗੀ ਇਹ ਡੀਆਈਜੀ ਦੀ ਨਹੀਂ ਤਾਂ ਐਫਆਈਆਰ ਕਹਿੰਦੀ ਹੈ ਕਿ ਉਹ ਇਨਕਾਊਂਟਰ ਨਹੀਂ ਹੁੰਦਾ ਉਹਨਾਂ ਦੇ ਆਪਣੇ ਬੰਦੇ ਤੋਂ ਮਾਰੇ ਗਏ ਡੀਆਈਜੀ ਸਾਹਿਬ ਕਹਿੰਦੇ ਹੈ ਕਿ ਹਾਂ ਗੋੜਗਾਂ ਜਿਹੜੀਆਂ ਦੋਨੋਂ ਪਾਸੇ ਤੋਂ ਜਿਹੜੀਆਂ ਕ੍ਰਾਸ ਫਾਇਰਿੰਗ ਹੋਈ ਇੱਕ ਪਾਸੇ ਕ੍ਰਾਸ ਫਾਇਰਿੰਗ ਇੱਕ ਪਾਸੇ ਜਿਹੜੀ ਹੈਗੇ ਉਹਨਾਂ ਦੇ ਜਿਹੜੇ ਗੈਂਗਸਟਰਾਂ ਨੇ ਉਹਨਾਂ ਨੂੰ ਮਾਰਤਾ ਹਰਪ੍ਰੀਤ ਸ਼ੁਕਲਾ ਸਾਹਿਬ ਇੱਕ ਪ੍ਰੈਸ ਕਾਨਫਰੰਸ ਕਰਦੇ। ਪ੍ਰੈਸ ਨੂੰ ਟਾਈਮ ਦਿੱਤਾ ਜਾਂਦਾ 3:30 ਵਜੇ ਦਾ। ਅਬੋਰ ਦੇ ਵਿੱਚ ਵੀ ਆਪਾਂ ਇੱਥੇ ਪ੍ਰੈਸ ਕਾਨਫਰੰਸ ਕਰਾਂਗੇ। ਫਿਰ ਨਾਲ ਦੀ ਨਾਲ ਸੁਨੇਹਾ ਭੇਜ ਦਿੱਤਾ ਜਾਂਦਾ 1:00 ਘੰਟਾ ਪਹਿਲਾਂ। 3:30 ਦੀ ਵੀ 10:00 ਵਜੇ ਆਜੀ। 3:00 ਵਜੇ ਜਾਂਦੇ ਉੱਥੇ ਕਹਿੰਦੇ ਸੀ ਦੋ ਬੰਦੇ ਫੜ ਲਏ ਸੀ, ਪੁੱਛਗਿੱਛ ਕਰ ਰਹੇ ਆ, ਬੜਾ ਕੁਝ ਲਿਖੂ ਹੈ ਦੱਸਾਂਗੇ ਤੁਹਾਨੂੰ ਤੇ 4:00 ਵਜੇ ਖਬਰ ਆ ਜਾਂਦੀ ਹੈ ਕਿ ਉਹਨਾਂ ਦਾ ਤਾਂ ਇੰਕਾਊਂਟਰ ਹੋ ਗਿਆ। ਉਹ ਮਾਰੇ ਗਏ। ਇਹਨੇ ਤਿੰਨ ਬੰਦੇ ਉਹਨੂੰ ਗੋਲੀਆਂ ਮਾਰਨ ਵਾਲੇ ਆ ਉਹਨਾਂ ਤਿੰਨਾਂ ਦੇ ਵਿੱਚ ਹੀ ਹੈ ਜਦੋਂ ਉਹਨਾਂ ਨੇ ਕਤਲ ਕਰਤਾ ਸ਼ੂਟਰਾਂ ਨੇ ਸ਼ੂਟ ਕਰਤਾ ਤੇ ਸ਼ੂਟਰਾਂ ਨੂੰ ਲੈ ਕੇ ਆਉਂਦੇ ਪੁਲਿਸ ਦਾ ਦਾਵਾ ਵੀ ਕਿ ਡੀਲ ਦੇ ਉੱਪਰ ਐ ਸੀ ਲੇਕਿਨ ਉਹਨਾਂ ਨੇ ਕਤਲ ਨਹੀਂ ਕੀਤਾ ਬੈਸੇ ਵੀ ਜੇ ਆਪਾਂ ਦੇਖੀਏ ਜੇ ਤੁਸੀਂ ਬੰਦਿਆਂ ਨੂੰ ਫੜ ਲਿਆ ਫੜਨ ਤੋਂ ਬਾਅਦ ਮੁਕਾਬਲੇ ਵਾਲੀ ਗੱਲ ਬਣਦੀ ਔਰ ਇਸ ਕੇਸ ਦੇ ਵਿੱਚ ਤਾਂ ਮੈਨੂੰ ਲੱਗਦੀ ਹੈ ਕਿ ਪੁਲਿਸ ਆਪਣੇ ਆਪ ਹੀ ਬਸ ਕੀਤਾ ਪ੍ਰੈਸ਼ਰ ਇੰਨਾ ਜ਼ਿਆਦਾ ਸਤਿੰਨ ਜਿਹੜੇ ਹੈਗੇ ਆ ਨੈਸ਼ਨਲ ਪਾਰਟੀ ਦੇ ਪ੍ਰਧਾਨ ਉੱਤੇ ਪਹੁੰਚ ਗਿਆ ਅੱ퍼 ਮਿਡਲ ਕਲਾਸ ਦੇ ਵਿੱਚ ਜਿਹੜਾ ਪ੍ਰੋਟੈਸਟ ਉਹਨਾਂ ਦੇ ਵਿੱਚ ਜਿਹੜਾ ਜੂਸ ਸੀ ਉਹ ਏਜੰਸੀ ਦੀ ਸਾਰੀ ਗੱਲ ਚੰਡੀਗੜ੍ਹ ਪਹੁੰਚ ਹੀ ਰਹੀ ਹੈ ਉਹਨੇ ਹਲਾ ਕੇ ਰੱਖਤਾ ਸਾਰਾ ਕੁਝ ਅਮਨ ਅਰੋੜਾ ਜਿਹੜੇ ਸਟੇਟ ਪ੍ਰੈਜ਼ੀਡੈਂਟ ਆ ਆਮ ਆਦਮੀ ਪਾਰਟੀ ਦੀ ਰਿਸ਼ਤੇਦਾਰੀ ਉਹਨਾਂ ਦੀ ਵੀ ਗੋੜ ਹੈ ਔਰ ਅਗਲੀ ਗੱਲ ਡੀਜੀਪੀ ਸਾਹਿਬ ਦੀ ਰਿਸ਼ਤੇਦਾਰੀ ਵੀ ਗੋੜ ਹੈ ਇਹ ਰਿਸ਼ਤੇਦਾਰਾ ਨਹੀਂ ਦੀ ਇਨਫੋਰਮੇਸ਼ਨ ਮਿਲਦੀ ਹੈ ਭਈ ਆ ਕੀ ਹੋ ਗਿਆ ਵਾਦਾ ਕੀ ਇਹਨੇ ਪੰਜਾਬ ਪੁਲਿਸ ਸਟੇਟ ਬਣ ਚੁੱਕੇ ਪੁਲਿਸ ਸਟੇਟ ਕੀ ਹੁੰਦੀ ਹੈ ਜਦੋਂ ਪੁਲਿਸ ਦੀ ਚਲਦੀ ਹੈ ਕਾਨੂੰਨ ਬਣਾਉਣਾ ਪੈ ਜਾਂਦਾ ਤੁਹਾਨੂੰ ਨਹੀਂ ਲੱਗਦਾ ਕਿ ਫਿਰ ਇਹ ਪੰਜਾਬ ਦੇ ਲਈ ਆਉਣ ਵਾਲੇ ਸਮੇਂ ਚ ਪੰਜਾਬ ਦੇ ਭਵਿੱਖ ਤੇ ਲਈ ਨੁਕਸਾਨਦਾ ਇੱਕ ਬਹੁਤ ਖਤਰਨਾਕ ਸਵਭਾਅ ਤੂ ਪੰਜਾਬ ਪਹਿਲਾਂ ਪੜਖਮੇ ਜਾ ਪੁੱਗ ਚੁੱਕਿਆ ਜਦੋਂ ਪੁਲਿਸ ਸਟੇਟ ਆਪਣੇ ਰੰਗ ਦੇ ਵਿੱਚ ਆ ਗਈ ਸੀ ਪੂਰੀ ਆ ਗਈ ਸੀ ਉਦੋਂ ਬਗਾਵਤਾਂ ਹੁੰਦੀਆਂ ਉਦੋਂ ਬਾਗੀ ਪੈਦਾ ਹੁੰਦੇ ਆ ਉਦੋਂ ਜਿਹੜੇ ਹੈਗੇ ਹਿਊਮਨ ਬੰਬ ਪੈਦਾ ਹੁੰਦੇ ਆ ਬਹੁਤ ਦੇ ਵਪਾਰੀ ਸੰਜੇ ਵਰਮਾ ਦਾ ਕਤਲ ਹੁੰਦਾ ਆ ਉਸ ਕਤਲ ਤੋਂ ਬਾਅਦ ਪੰਜਾਬ ਭਰ ਦੇ ਵਿੱਚ ਹਲਚਲ ਜਿਹੜੀ ਆ ਉਹ ਉਹ ਮੱਜ ਜਾਂਦੀਆਂ ਜਏ ਕਹੀਏ ਕਿ ਦੇਸ਼ ਭਰ ਦੇ ਵਿੱਚ ਹਲਚਲ ਜਿਹੜੀ ਆ ਉਹ ਮਜਦੀ ਅਤੇ ਮੌਜੂਦਾ ਸਰਕਾਰ ਦੇ ਉੱਪਰ ਸਵਾਲ ਇਹ ਖੜੇ ਹੁੰਦੇ ਨੇ ਕਿ ਜੋ ਇਨਸਾਨ 500 ਤੋਂ 700 ਬੰਦੇ ਨੂੰ ਰੋਜ਼ਗਾਰ ਦਿੰਦਾ ਆ ਜੇਕਰ ਉਹ ਸੇਫ ਨਹੀਂ ਆ ਦਿਨ ਦਿਹਾੜੇ ਗੋਲੀਆਂ ਜਿਹੜੀਆਂ ਨੇ ਚੱਲਦੀਆਂ ਨੇ ਤਾਂ ਫਿਰ ਹੋਰ ਕੌਣ ਪੰਜਾਬ ਦੇ ਵਿੱਚ ਸੁਰੱਖਿਆਤਾ ਸੇਫ ਐ ਉਸ ਤੋਂ ਬਾਅਦ ਜਿਹੜੇ ਹੈ ਕਿ ਨੇ ਮੁਲਜ਼ਮ ਦੋ ਫੜੇ ਜਾਂਦੇ ਨੇ ਦੋ ਮੁਲਜ਼ਮ ਫੜੇ ਜਾਂਦੇ ਨੇ ਤੇ ਉਹਨਾਂ ਦੋਹਾਂ ਮੁਲਜ਼ਮਾਂ ਦਾ ਐਨਕਾਊਂਟਰ ਜਿਹੜਾ ਕੀਤਾ ਜਾਂਦਾ ਇਸ ਗੱਲ ਦਾ ਦਾਵਾ ਪੁਲਿਸ ਦੇ ਵੱਲੋਂ ਵੀ ਕੀਤਾ ਜਾਂਦਾ ਤੇ ਇਸ ਗੱਲ ਦਾ ਦਾਵਾ ਪੰਜਾਬ ਸਰਕਾਰ ਦੇ ਵੱਲੋਂ ਵੀ ਕੀਤਾ ਜਾਂਦਾ ਆ ਪਰ ਉਸ ਤੋਂ ਬਾਅਦ ਇੱਕ ਅਖਬਾਰ ਦੀ ਰਿਪੋਰਟ ਜਿਹੜੀ ਆਉਂਦੀ ਹੈ ਜਿਹਦੇ ਵਿੱਚ ਐਫ ਆਈ ਆਰ ਦੇ ਵਿੱਚ ਜੈਸਾ ਕੁਝ ਪੇਸ਼ ਕੀਤਾ ਉਸ ਤੇ ਆਧਾਰ ਤੇ ਇਹ ਕਿਹਾ ਗਿਆ ਕਿ ਜਸ ਵੇਲੇ ਅਸੀਂ ਪੁਲਿਸ ਦੇ ਨਾਲ ਇਹ ਦੋ ਮੁਲਜ਼ਮ ਜੋ ਫੜੇ ਹੋਏ ਸੀ ਪੁਲਿਸ ਦੀ ਗ੍ਰਿਫਤ ਦੇ ਵਿੱਚ ਸੀ ਉਹ ਜਾਂਦੇ ਨੇ ਤਾਂ ਉਸੇ ਵੇਲੇ ਉਹਨਾਂ ਦੇ ਹੀ ਦੋ ਸਾਥੀ ਉੱਥੇ ਆਉਂਦੇ ਨੇ ਤੇ ਉਨ੍ਹਾਂ ਦੇ ਵੱਲੋਂ ਗੋਲੀਬਾਰੀ ਦੇ ਵਿੱਚ ਜਿਹੜੇ ਨੇ ਜੋ ਮੋਟਪੇੜ ਹੁੰਦਾ ਉਸ ਤੇ ਵਿੱਚ ਇਹ ਦੋਨੋਂ ਮੁਲਜ਼ਮ ਜਿਹੜੇ ਆ ਉਹ ਮਾਰੇ ਜਾਂਦੇ ਨੇ ਤੇ ਉਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਤੇ ਨਾਲ ਹੀ ਨਾਲ ਪੰਜਾਬ ਸਰਕਾਰ ਤੇ ਵੱਡੇ ਸਵਾਲ ਖੜੇ ਹੋਏ ਵਿਰੋਧੀ ਧਿਰਾਂ ਦੇ ਵੱਲੋਂ ਪੰਜਾਬ ਸਰਕਾਰ ਨੂੰ ਕਿਰਿਆ ਗਿਆ ਇਸ ਪੂਰੇ ਐਪੀਸੋਡ ਤੇ ਪੂਰੇ ਵਰਤਾਰੇ ਤੇ ਗੱਲਬਾਤ ਕਰਾਂਗੇ ਮੇਰੇ ਨਾਲ ਸੀਨੀਅਰ ਪੱਤਰਕਾਰ ਬਖਤੌਰ ਢੱਲੋਂ ਹੋਰੀ ਹੋਣਗੇ ਸਭ ਤੋਂ ਪਹਿਲਾਂ ਸਵਾਗਤ ਕਰਾਂਗੇ ਫਿਰ ਅਗਲੀ ਗੱਲਬਾਤ ਕਰਾਂਗੇ ਢੱਲੋਂ ਸਭ ਸਵਾਗਤ ਆ ਰਮੀ ਟੈਲੀਵਿਜ਼ਨ ਤੇ ਸ਼ੁਕਰੀਆ ਢੱਲੋਂ ਸਭ ਕਿਸ ਤਰ੍ਹਾਂ ਦੇ ਨਾਲ ਦੇਖਦੇ ਹੋ ਇਸ ਵਰਤਾਰੇ ਨੂੰ ਇੱਕ ਕਪੜਾ ਵਪਾਰੀ ਦਾ ਕਤਲ ਹੁੰਦਾ ਹੈ ਉਸ ਤੋਂ ਬਾਅਦ ਜਿਸ ਤਰ੍ਹਾਂ ਦੇ ਨਾਲ ਸਰਕਾਰ ਤੇ ਪੁਲਿਸ ਤੇ ਪ੍ਰੈਸ਼ਰ ਬਣਦਾ ਹੈ ਆਪ ਦੋ ਮੁਲਜ਼ਮਾਂ ਨੂੰ ਫੜਿਆ ਜਾਂਦਾ ਹੈ ਫੜਨ ਤੋਂ ਬਾਅਦ ਉਸ ਤੋਂ ਬਾਅਦ ਇਨਕਾਊਂਟਰ ਦੀ ਖਬਰ ਸਾਹਮਣੇ ਆਉਂਦੀ ਹੈ ਕਿ ਉਹਨਾਂ ਦੋਹਾਂ ਦਾ ਇਨਕਾਊਂਟਰ ਜਿਹੜਾ ਹੋ ਗਿਆ ਕਿਉਂਕਿ ਉਹ ਭੱਜਣ ਦੀ ਕੋਸ਼ਿਸ਼ ਕਰ ਰਹੇ ਸੀ ਜਾਂ ਔਰ ਵੱਖ-ਵੱਖ ਗੱਲਾਂ ਜਿਹੜੀਆਂ ਸਾਹਮਣੇ ਆਉਂਦੀਆਂ ਨੇ ਪਰ ਉਸ ਤੋਂ ਬਾਅਦ ਰਿਪੋਰਟ ਕੁਛ ਹੋਰ ਕਹਿੰਦੀ ਹੈ ਮਤਲਬ ਜਿਵੇਂ ਕਹਦੀ ਕਿ ਧਾਣੀ ਉਲਜੀ ਉਲਜੀ ਜਾਂਦੀ ਹੈ ਆਏ ਦਿਨ ਜਦੋਂ ਨਵਾਂ ਦਿਨ ਚੜ੍ਹਦਾ ਹੈ ਉਲਜੀ ਜਾਂਦੀ ਹੈ ਕਿਵੇਂ ਦੇਖਦੇ ਹੋ ਸਾਰੇ ਵਰਤਾਰੇ ਨੂੰ ਕਿਵੇਂ ਸ਼ੁਰੂ ਹੁੰਦਾ ਹੈ ਕਿਵੇਂ ਐਸਾ ਕੁ ਦੇਖੋ ਗੱਲ ਇਸ ਤਰ੍ਹਾਂ ਹੈ ਕਿ ਜਿਹੜਾ ਸੰਜੀ ਬਰਮਾ ਨਾਂ ਦਾ ਸ਼ਖਸ ਹੈ ਉਹ ਡਿਜ਼ਾਈਨਰ ਵੀ ਸੀ ਤੇ ਵਪਾਰੀ ਵੀ ਸੀ ਜੀ ਉਸ ਬੰਦੇ ਦੀ ਜੇ ਆਪਾਂ ਦੇਖੀਏ ਸ਼ਨਾਖਤ ਕੱਲੀ ਹਾਜ਼ਲਕਾ ਤੱਕ ਨਹੀਂ ਸੀ ਕੱਲੀ ਅਬੋਰ ਤੱਕ ਨਹੀਂ ਪੰਜਾਬ ਤੱਕ ਨਹੀਂ ਉਹਦੀ ਇੰਟਰਨੈਸ਼ਨਲ ਸ਼ਨਾਖਤ ਸੀ ਕਾਰਨ ਉਹਦਾ ਇਹ ਹੈ ਕਿ ਜਿਹੜੇ ਉਹ ਕੱਪੜੇ ਤਿਆਰ ਕਰਦਾ ਸੀ ਕੁਰਤੇ ਪਜਾਮੇ ਤੇ ਸੂਟ ਜੀ ਜਿਵੇਂ ਆਪਾਂ ਕੋਟ ਪੈਂਟ ਕਹਿੰਦੇ ਨੇ ਉਹਦੇ ਵਿੱਚ ਇੰਨੀ ਜ਼ਿਆਦਾ ਮਹਾਰਤ ਸੀ ਕਿ ਉਹਦੇ ਕੋਲ ਬਹੁਤ ਵੱਡੇ ਵੱਡੇ ਲੋਕ ਆਉਂਦੇ ਸੀ ਉਦੇ ਕੋਲ ਕਲਾਕਾਰ ਵੀ ਆਉਂਦੇ ਉਹਨਾਂ ਕੋਲੋਂ ਕੱਪੜੇ ਬਣਵਾਉਣਾ ਸੀ ਉਥੇ ਪੋਲੀਟੀਕਲ ਬੰਦੇ ਵੀ ਆਉਂਦੇ ਉਥੇ ਸਿਵਲ ਅਫਸਰ ਵੀ ਆਉਂਦੇ ਤੇ ਜੁਡੀਸ਼ੀਅਲ ਅਫਸਰ ਵੀ ਆਉਂਦੇ ਸੀ ਬੰਦੇ ਦਾ ਨਾਮ ਬਹੁਤ ਵੱਡਾ ਸੀ ਮੈਨੂੰ ਜਿਹੜੀ ਸਭ ਤੋਂ ਪਹਿਲੀ ਇਹ ਖਬਰ ਮਿਲਦੀ ਹੈ ਮੈਂ ਚੰਡੀਗੜ੍ਹ ਸੀ ਉਸ ਵੇਲੇ ਸੋਮਵਾਰ ਦਾ ਦਿਨ ਸੀ ਚੰਡੀਗੜ੍ਹ ਮੈਨੂੰ ਕੋਈ 1.5 10 ਵਜੇ ਕਾਲ ਆਉਂਦੀ ਹੈ ਮੇਰੇ ਦੋਸਤ ਹੈ ਮਿੱਤਰ ਹੈ ਤੇ ਆਪਣੇ ਜਿਲ੍ਹਾ ਲਾਹੌਰ ਤੋਂ ਉਹਨਾਂ ਨੇ ਮੈਨੂੰ ਦੱਸਿਆ ਵੀ ਐ ਕਰਕੇ ਕਹਾਣੀ ਆ ਹੋ ਗਈ ਗੁਰਪ੍ਰੀਤ ਸਿੰਘ ਉਹਨਾਂ ਦਾ ਨਾਮ ਹੈ ਕਹਾਣੀ ਆ ਹੋ ਗਈ ਮੈਂ ਕਿਹਾ ਕਹਿੰਦੇ ਜੀ ਬੰਦੇ ਬਹੁਤ ਵੱਡੇ ਆ ਹਾਹਾ ਕਾਰਮਚੀ ਕੀ ਹੈ ਸ਼ਹਿਰ ਦੇ ਵਿੱਚ ਮੈਂ ਕਿਹਾ ਸਥਿਤੀ ਕੀ ਹੈ ਕਹਿੰਦੇ ਵੀ ਡੈੱਡ ਬੋਡੀ ਮਤਲਬ ਜੀ ਬੋਡੀ ਉਹਨਾਂ ਦੀ ਪਈ ਹੈ ਤੇ ਹਸਪੀਟਲ ਲੈ ਕੇ ਚੱਲੇ ਮੈਂ ਕਿਹਾ ਯਾਰ ਬਹੁਤ ਮਾੜੀ ਗੱਲ ਹੋਈ ਹੈ ਤੇ ਐਡਾ ਬੜਾ ਕਾਲਡ ਹੋ ਗਿਆ ਤੇ ਦੇਖਦੇ ਹੀ ਦੇਖਦੇ ਸਮਝ ਲੋ ਸ਼ਾਮ ਹੋਣ ਵੇਲੇ ਤੱਕ ਸਾਰੇ ਪੰਜਾਬ ਦੇ ਵਿੱਚ ਤਹਿਲਕਾ ਮਚ ਗਿਆ ਸੀ ਐਮੀਤ ਉਹਨਾਂ ਲੋਕਾਂ ਦੀ ਕਿੰਨੀ ਕ ਹੈ ਅੰਦਾਜ਼ਾ ਇਸ ਗੱਲ ਦਾ ਲਾਇਆ ਜਾ ਸਕਦਾ ਕਿ ਹਾਕਮ ਪਾਰਟੀ ਆਮ ਆਦਮੀ ਪਾਰਟੀ ਦੇ ਜਿਹੜੇ ਪੰਜਾਬ ਦੇ ਪ੍ਰਧਾਨ ਹੈ ਮਿਸਟਰ ਅਮਨ ਅਰੋੜਾ ਉਹ ਚੰਡੀਗੜ੍ਹ ਤੋਂ ਇਮੀਡੀਏਟ ਰਸਟ ਕਰਦੇ ਆ ਅਮੂਰ ਨੂੰ ਇਸੇ ਸਮੇਂ ਦੌਰਾਨ ਜਿਹੜੇ ਹੈਗੇ ਆ ਕਿਉਂਕਿ ਸੁਨੀਲ ਜਾਖੜ ਤਾਂ ਰਹਿਣ ਵਾਲੇ ਹੀ ਉੱਥੇ ਦੇ ਆ ਬੀਜੇਪੀ ਦੇ ਪ੍ਰੈਜ਼ੀਡੈਂਟ ਆ ਉਹ ਵੀ ਪਹੁੰਚ ਜਾਂਦੇ ਆ ਤੇ ਸ਼ਾਮ ਹੁੰਦਿਆ ਹੁੰਦਾ ਰਾਜਾ ਬੜਿੰਗ ਜਿਹੜੇ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਆ ਉਹ ਵੀ ਪਹੁੰਚ ਜਾਂਦੇ ਆ ਅੰਦਾਜ਼ਾ ਲਾਓ ਕਿ ਤਿੰਨ ਨੈਸ਼ਨਲ ਪਾਰਟੀਆਂ ਦੇ ਲੀਡਰ ਜਿਦੋਂ ਉਹਨਾਂ ਦੇ ਕੌਮੀ ਪ੍ਰਾਇਸ ਉਹਨਾਂ ਦੇ ਸਵਾਰੀ ਪ੍ਰਧਾਨ ਆ ਉੱਥੇ ਪਹੁੰਚ ਜਾਂਦੇ ਤੇ ਉਹਨਾਂ ਦੀ ਅਹਿਮੀਅਤ ਦਾ ਅੰਦਾਜ਼ਾ ਲਾਇਆ ਜਾ ਸਕਦਾ ਹੈ। ਇਸੇ ਗੱਲ ਨੇ ਮੇਰਾ ਖਿਆਲ ਹੈ ਖਲਬਨੀ ਪੈਦਾ ਕਰਤੀ ਸਰਕਾਰ ਦੇ ਵਿੱਚ। ਕਿਉਂਕਿ ਅੱਜ ਜਿਵੇਂ ਤੁਸੀਂ ਦੇਖਿਆ ਅੱਜ ਵੀ ਸੈਸ਼ਨ ਹੋ ਰਿਹਾ ਤੇ ਕੱਲ੍ਹ ਹੀ ਸੈਸ਼ਨ ਸ਼ੁਰੂ ਹੋਣਾ ਸੀ। ਜਿਹਦਾ ਐਲਾਨ ਪਹਿਲਾਂ ਹੋ ਚੁੱਕਿਆ ਸੀ। ਸਰਕਾਰ ਨੂੰ ਇਸ ਗੱਲ ਦਾ ਪਤਾ ਸੀ ਕਿ ਸੈਸ਼ਨ ਦੇ ਵਿੱਚ ਆਪੋਜੀਸ਼ਨ ਪਾਰਟੀ ਨੇ ਇਸ ਮਾਮਲੇ ਨੂੰ ਚੁੱਕਣਾ ਹੈ। ਹਾਲਾਂਕਿ ਆਪੋਜੀਸ਼ਨ ਕਮਜ਼ੋਰ ਹੈ। ਜੀ। ਕਮਜ਼ੋਰ ਦੀ ਜੇ ਆਪਾਂ ਦੇਖੀਏ ਆਕਾਲੀ ਦਲ ਦੇ ਕੋਲੇ ਤਿੰਨ ਐਮਪੀ ਐਮਐਲਏ ਸੀ। ਤਿੰਨਾਂ ਦੇ ਵਿੱਚੋਂ ਇੱਕ ਉਹਨਾਂ ਦੇ ਨਾਲ ਰਲ ਗਿਆ। ਇੱਕ ਰੁੱਸਿਆ ਬੈਠਾ ਹੈ ਇੱਕ ਬੀਬੀ ਗਮੀਬ ਕੌੜ ਰਹੀ ਕਿ ਉਹਦੇ ਘਰ ਵਾਲਾ ਫਸਿਆ ਪਿਆ ਉਹ ਸਮਝ ਲਓ ਇਹ ਕਾਲੀ ਦਲ ਤਾਂ ਜ਼ੀਰੋ ਹੀ ਹੈ ਆਮ ਆਦਮੀ ਪਾਰਟੀ ਰੂਲਿੰਗ ਪਾਰਟੀ ਹੈ ਉਹਨਾਂ ਨੇ ਤਾਂ ਆਪਣੇ ਆਪ ਨੂੰ ਡਿਫੈਂਡ ਕਰਨਾ ਹੈ ਦੂਜੇ ਪਾਸੇ ਆਪਾਂ ਦੇਖੀਏ ਭਾਰਤੀ ਜਨਤਾ ਪਾਰਟੀ ਦੇ ਦੋ ਹੈ ਕਾਂਗਰਸ ਦੇ 18-18 ਦੇ ਵਿੱਚੋਂ ਦੋ ਤਾਂ ਪਾਸੇ ਬੈਠੇ ਸੁਨੀਲ ਜਾਖੜ ਦਾ ਭਤੀਜਾ ਉਹਨੂੰ ਉਹਨਾਂ ਨੇ ਸਸਪੈਂਡ ਕੀਤਾ ਹੋਇਆ ਸੰਦੀਪ ਨੂੰ ਇਸੇ ਤਰੀਕੇ ਜੇ ਆਪਾਂ ਦੇਖੀਏ ਤਾਂ ਜਿਹੜਾ ਉਹ ਚੌਧਰੀ ਵਿਕਰਮ ਚੌਧਰੀ ਵਿਕਰਮ ਨੂੰ ਭਾਵੇਂ ਬਹਾਲ ਕਰਤਾ ਹੈ ਪਰ ਅਜੇ ਤੱਕ ਉਹਦੀ ਪ੍ਰਵਾਨਗੀ ਮੇਰੇ ਖਿਲ ਪ੍ਰਾਪਰ ਹੋਈ ਨਹੀਂ 16 ਕੇ ਬੰਦੇ ਇਹਨਾਂ ਦੇ ਰਹਿ ਗਏ ਇੱਕ ਇਹਨਾਂ ਦਾ ਇੰਡੀਪੈਂਡੈਂਟ ਹੋ ਗਿਆ ਰਾਣੇ ਦਾ ਮੁੰਡਾ 17 ਬੰਦੇ ਹੋ ਗਏ 17 ਬੰਦੇ ਬਹੁਤ ਅਜੇ ਰੌਲਾ ਪਾਉਣਾ ਹੋਵੇ ਪਰ ਉਹਨਾਂ ਦੀਆਂ ਆਪ ਦੀਆਂ ਕਮਜ਼ੋਰੀਆਂ ਕਾਂਗਰਸ ਪਾਰਟੀ ਵਾਲਿਆਂ ਨੂੰ ਜਦੋਂ ਕਹਿ ਦਿੰਦੇ ਆ ਭਗਵੰਤ ਮਾਨ ਚੱਕ ਲੈਂਦੇ ਆ ਫਾਈਲ ਵੀ ਆ ਵੇਖੋ ਤੁਹਾਡੀ ਫਾਈਲ ਵੀ ਚੱਕਣ ਵਾਲਾ ਤਾਂ ਉਹ ਨਾਲ ਦੀ ਨਾਲ ਪਹਿਲਾਂ ਬੜਕ ਮਾਰਦੇ ਆ ਫਿਰ ਨਾਲ ਦੀ ਨਾਲ ਠੰਡੇ ਪੈ ਜਾਂਦੀ ਹੈ ਸੋ ਕੁੱਲ ਮਿਲਾ ਕੇ ਆਪਾਂ ਦੇਖੀ ਕਿ ਭਾਵੇਂ ਆਪੋਜੀਸ਼ਨ ਕਮਜ਼ੋਰ ਆ ਪਰ ਰੌਲਾ ਜ਼ਾ ਰੌਲਾ ਹੀ ਹੁੰਦਾ ਨਾ ਅਸੈਂਬਲੀ ਦੇ ਵਿੱਚ ਰੌਲਾ ਪੈਣਾ ਸੀ ਫਿਰ ਇਸ ਗੱਲ ਦੇਤੇ ਮੈਨੂੰ ਲੱਗਦੀ ਹੈ ਵੀ ਜ਼ਰੂਰ ਹਾਕਮ ਪਾਰਟੀ ਨੇ ਕਿਹਾ ਹੋਣਾ ਬੀਜੀਪੀ ਨੂੰ ਕਿਹਾ ਹੋਣਾ ਕਰੋ ਕੁਛ ਨਾ ਕੁਛ ਤਾਂ ਉਹਨਾਂ ਨੇ ਫਿਰ ਦੋ ਬੰਦੇ ਜਿਹੜੇ ਹੈਗੇ ਆ ਉਹ ਚੁੱਕੇ ਪਟਿਆਲੇ ਨਾਲ ਰਿਲੇਟਡ ਹੈ ਜੀ ਦੋ ਬੰਦੇ ਚੁੱਕੇ ਉਹਨਾਂ ਦੋ ਬੰਦੇਾਂ ਨੂੰ ਅਸੀਂ ਇਹ ਨਹੀਂ ਕਹਿ ਸਕਦੇ ਕਿ ਉਹ ਬੇਗੁਨਾਹ ਹੈ ਹਾਂ ਆਪਾਂ ਇਹ ਬਿਲਕੁਲ ਨਹੀਂ ਕਹਾਂਗੇ ਕਿ ਉਹਨਾਂ ਬੰਦਿਆਂ ਨੇ ਕੋਈ ਗੁਨਾਹ ਨਹੀਂ ਕੀਤਾ ਹਾਂ ਇਹ ਨਹੀਂ ਗੱਲ ਜ਼ਰੂਰ ਹੈ ਕਿ ਜਿਹੜੇ ਤਿੰਨ ਬੰਦੇ ਉਹਨੂੰ ਗੋਲੀਆਂ ਮਾਰਨ ਵਾਲੇ ਹੈ ਉਹਨਾਂ ਤਿੰਨਾਂ ਦੇ ਵਿੱਚ ਹੀ ਹੈ ਜੀ ਉਸ ਇਤਰਾ ਵਿੱਚ ਹੈ ਹਾਂ ਪੁਲਿਸ ਦਾ ਵੀ ਇਹ ਮੰਨਣਾ ਹੈ ਕਿ ਇਹਨਾਂ ਨੇ ਲੋਜਿਸਟਿਕ ਮਦਦ ਮੁਹੱਈਆ ਕਰਵਾਈ ਹੈ ਭਾਵ ਉਹਨਾਂ ਲੋਕਾਂ ਨੂੰ ਇਸ ਕੰਮ ਦੇ ਵਿੱਚ ਇਹ ਮਦਦਗਾਰ ਸਾਬਤ ਹੋਏ ਜਦੋਂ ਉਹਨਾਂ ਨੇ ਕਤਲ ਕਰਤਾ ਸ਼ੂਟਰਾਂ ਨੇ ਸ਼ੂਟ ਕਰਤਾ ਤੇ ਸ਼ੂਟਰਾਂ ਨੂੰ ਲੈ ਕੇ ਆਉਂਦੇ ਪੁਲਿਸ ਦਾ ਦਾਵਾ ਵੀ ਗੱਡੀ ਦੇ ਉੱਪਰ ਏ ਸੀ ਆਪਾਂ ਇਹ ਵੀ ਦੇਖਿਆ ਕਿ ਮਲੂਟ ਤੋਂ ਵੀ ਕੋਈ ਸੀਸੀਟੀਵੀ ਦੀ ਜਿਹੜੀ ਫੁਟੇਜ ਵਗੈਰਾ ਆ ਰਹੀ ਹੈ ਉਹਦੇ ਵਿੱਚ ਵੀ ਉਹ ਦੱਸਿਆ ਜਾਂਦਾ ਮਲੂਟ ਦੇ ਹੋਟਲ ਵਾਲੇ ਵੀ ਕਹਿੰਦੇ ਕਿ ਸਾਡੇ ਕੋਲ ਆਏ ਸੀ ਔਰ ਉਹਨਾਂ ਨੇ ਕਿਹਾ ਸੀ ਗੱਡੀ ਖਰੀਦਣੀ ਹੈ ਇਹ ਤਾਂ ਪੁਸ਼ਟੀ ਹੁੰਦੀ ਹੈ ਕਿ ਉਹ ਇੱਥੇ ਆਏ ਹੈ ਲੈਕਿਨ ਉਹਨੇ ਕਤਲ ਨਹੀਂ ਕੀਤੀ ਤਾਂ ਵੈਸੇ ਵੀ ਜੇ ਆਪਾਂ ਦੇਖੀਏ ਜੇ ਤੁਸੀਂ ਬੰਦੇ ਨੂੰ ਫੜ ਲਿਆ ਫੜਨ ਤੋਂ ਬਾਅਦ ਮੁਕਾਬਲੇ ਵਾਲੀ ਗੱਲ ਬਣਦੀ ਨਹੀਂ ਔਰ ਇਸ ਕੇਸ ਦੇ ਵਿੱਚ ਤਾਂ ਮੈਨੂੰ ਲੱਗਦੀ ਹੈ ਕਿ ਪੁਲਿਸ ਆਪਣੇ ਆਪ ਹੀ ਫਸ ਗਈ ਭਾਵੇਂ ਪੁਲਿਸ ਦੇ ਖਿਲਾਫ ਅੱਜ ਕੋਈ ਕਾਰਵਾਈ ਨਾ ਹੋਵੇ ਪਰ ਮੈਂ ਤਾਂ ਉਹ ਟਾਈਮ ਦੇਖਿਆ ਵਾ ਜਦੋਂ ਪੰਜਾਬ ਦੇ ਵਿੱਚ ਖਾੜਕੂਬਾਦ ਹੁੰਦਾ ਸੀ ਉਹਨਾਂ ਦਿਨਾਂ ਦੇ ਵਿੱਚ ਜਿਵੇਂ ਮਤਲਬ ਆਪਾਂ ਮੁਰਗਾ ਝਟਕ ਦਿੰਦੇ ਆ ਬੰਦੇ ਬੰਦਿਆਂ ਨੂੰ ਇਸ ਤਰ੍ਹਾਂ ਝਟਕਿਆ ਜਾਂਦਾ ਸੀ ਅੱਜ ਜਦੋਂ ਤੁਸੀਂ ਦੇਖਦੇ ਹੋ ਕੋਈ ਨਾ ਕੋਈ ਕੇਸ ਸੀਬੀਆਈ ਨੂੰ ਗਿਆ ਹੈ ਹਾਈ ਕੋਰਟ ਦੇ ਰਾਹੀਂ ਸੁਪਰੀਮ ਕੋਰਟ ਦੇ ਰਾਹੀਂ ਸੀਬੀਆਈ ਦੀ ਇਨਕੁਆਰੀ ਲੱਗ ਗਈ ਤੇ ਜਦੋਂ ਫੈਸਲੇ ਹੁੰਦੇ ਆ ਜੱਸੀ ਬੁੜੇ ਹੋਏ ਪਏ ਠੇਬੇ ਖਾਂਦੇ ਫਿਰਦੇ ਆ ਬੈਠਣ ਨੂੰ ਥਾਂ ਨਹੀਂ ਹੁੰਦਾ ਪਤਾ ਨਹੀਂ ਲੱਗਦਾ ਬੈਂਚ ਕਿੱਧਰ ਨੂੰ ਬੈਠੇ ਐ ਪੇਸ਼ੀਆਂ ਪਗੁਰਦੇ ਤੇ ਉਹਦੇ ਵੀ ਪਤਾ ਲੱਗਦਾ ਲੱਗਦਾ ਹੈ ਜਦੋਂ ਸੀਬੀਆਈ ਕੋਰਟ ਕਹਿੰਦੇ ਆ ਉਹ ਮਰਕਜ਼ ਤੇ ਫਿਰ ਉਹਨਾਂ ਨੂੰ ਜੇਲ੍ਹ ਚ ਜਾਣਾ ਪੈਂਦਾ ਉਹ ਫਸਣ ਵਾਲੀ ਕਹਾਣੀ ਹੈ ਕਿ ਆਫਟਰਲ ਜਦੋਂ ਤੁਸੀਂ ਕੁਛ ਨਾ ਕੁਛ ਉਹਦੇ ਵਿੱਚ ਤੁਹਾਡੀ ਜਾਂਚ ਆ ਜਿਹੜੀ ਜਾਂ ਜਿਹੜਾ ਤੁਹਾਡਾ ਪੇਸ਼ਕਾਰੀ ਦਾ ਤੌਰ ਤਰੀਕਾ ਉਹਦੇ ਵਿੱਚ ਸਬੂਤ ਤੁਸੀਂ ਕੁਝ ਨਹੀਂ ਛੱਡਦੇ ਨਹੀਂ ਇਸ ਕੇਸ ਦੇ ਵਿੱਚ ਵੀ ਸਬੂਤ ਦੇਖੋ ਨਾ ਤੁਸੀਂ ਕੀ ਹੈ ਕਿ ਪਹਿਲਾਂ ਬੀਜੀਪੀ ਸਪੈਸ਼ਲ ਲਾਅ ਐਂਡ ਆਰਡਰ ਅਰਪੁਤ ਸ਼ੁਕਲਾ ਸਾਹਿਬ ਇੱਕ ਪ੍ਰੈਸ ਕਾਨਫਰੰਸ ਕਰਦੇ ਆ ਪ੍ਰੈਸ ਨੂੰ ਟਾਈਮ ਦਿੱਤਾ ਜਾਂਦਾ 3:30 ਵਜੇ ਦਾ ਅਬੂਰ ਦੇ ਵਿੱਚ ਵੀ ਆਪਾਂ ਇੱਥੇ ਪ੍ਰੈਸ ਕਾਨਫਰੰਸ ਕਰਾਂਗੇ ਫਿਰ ਨਾਲ ਦੀ ਨਾਲ ਸੁਨੇਹਾ ਭੇਜ ਦਿੱਤਾ ਜਾਂਦਾ ਨਹੀਂ 1:00 ਘੰਟਾ ਪਹਿਲਾਂ ਆਜੋ 3:30 ਦੀ ਵੀ ਆਜੋ 3 ਵਜੇ ਜਾਂਦੇ ਉੱਥੇ ਕਹਿੰਦੇ ਜੀ ਦੋ ਬੰਦੇ ਫੜ ਲਏ ਸੀ ਪੁੱਛਗਿੱਛ ਕਰ ਰਹੇ ਹਾਂ ਬੜਾ ਕੁਝ ਨਿਕਲੂਗਾ ਦੱਸਾਂਗੇ ਤੁਹਾਨੂੰ ਤੇ 4 ਵਜੇ ਖਬਰ ਆ ਜਾਂਦੀ ਹੈ ਕਿ ਉਹਨਾਂ ਦਾ ਤਾਂ ਕਾਊਂਟਰ ਹੋ ਗਿਆ ਉਹ ਮਾਰੇ ਗਏ ਜਿਹੜੇ ਡੀਆਈਜੀ ਆ ਰੇਂਜ ਦੇ ਹਰਮਨबीर ਸਿੰਘ ਗੱਲ ਹੋ ਰਹੀ ਉਹ ਉਥੇ ਮਤਲਬ ਸਪੋਰਟੀ ਪ੍ਰੈਸ ਕੰਫਰੰਸ ਕਰਦੀ ਇੱਕ ਵੀਡੀਓ ਬਣਾਉਂਦੇ ਉਹ ਲੱਗਦਾ ਇਹ ਜਿਵੇਂ ਪ੍ਰੈਸ ਕੰਫਰੰਸ ਕਰ ਰਿਹਾ ਵੀਡੀਓ ਚ ਕਹਿੰਦੇ ਵੀ ਇਹਨਾਂ ਬੰਦਿਆਂ ਨੇ ਤਾਂ ਇਹ ਕੰਮ ਕੀਤਾ ਸੀ ਔਰ ਇਹਨਾਂ ਨੂੰ ਤੁਸੀਂ ਬਰਾਮਦਗੀ ਕਰਾਉਣ ਵਾਸਤੇ ਲੈ ਕੇ ਆਏ ਸੀ ਪੀਰ ਟਿਬੇਚ ਅਸੀਂ ਇਹਨਾਂ ਨੂੰ ਬਰਾਮਦਗੀ ਵਾਸਤੇ ਲੈ ਕੇ ਆਏ ਦੂਜੀ ਧਰ ਵਾਲੇ ਜਿਹੜੇ ਇਹਨਾਂ ਦੇ ਦੂਜੇ ਸਾਥੀ ਆ ਉਹ ਵੀ ਆਲਰੇਡੀ ਉਥੇ ਆ ਗਏ ਉਹਨਾਂ ਨੇ ਆ ਕੇ ਫਾਇਰਿੰਗ ਕਰਤੀ ਉਹ ਫਾਇਰਿੰਗ ਦੇ ਵਿੱਚ ਸਾਡੇ ਸਿਪਾਹੀ ਦੇ ਵੀ ਇੱਕ ਸੀਨੀਅਰ ਸਿਪਾਹੀ ਦੇ ਗੋਲੀ ਵੱਜ ਗਈ ਇਹਨਾਂ ਦੇ ਵੀ ਗੋਲੀ ਵੱਜ ਗਈ ਦੋਨੇ ਮਰ ਗਏ ਮਰ ਗਏ ਸਾਡੀ ਕ੍ਰਾਸ ਫਾਇਰਿੰਗ ਦੇ ਵਿੱਚ ਮਰ ਗਏ ਇਹ ਗੱਲ ਕਹਿਤੀ ਹੁਣ ਉਹ ਜਿਹੜੀ ਸਿਪਾਹੀ ਦੇ ਗੋਲੀ ਵੱਜੀ ਹੈ ਬਣਾਈ ਤਾਂ ਕਿ ਮੁਕਾਬਲਾ ਹੋਏ ਪਰ ਜਿਹੜੀ ਤੁਸੀਂ ਐਫ ਆਈ ਆਰ ਦੱਸੀ ਹੈ ਨੋ ਇੱਕ ਐਫ ਆਈ ਆਰ ਹੋਈ ਹੈ ਤੇ ਉਸ ਐਫ ਆਈ ਆਰ ਦੇ ਵਿੱਚ ਵੀ ਆਪਦੇ ਸਾਥਕਾਂ ਦੇ ਵੀ ਮਾਰੇ ਗਏ ਹੁਣ ਸਵਾਲ ਵੱਡਾ ਇਹ ਹੁੰਦਾ ਹੈ ਕਿ ਪੁਲਿਸ ਦੇ ਕੋਲ ਤਾਂ ਬੜੇ ਸ਼ਾਨਦਾਰ ਹਥਿਆਰ ਹੈ ਐਸਐਲਰਾ ਹੈਗੀਆਂ ਉਹਨਾਂ ਦੇ ਕੋਲ ਅਸਾਲਟਾ ਹੈਗੀਆਂ ਜਿੱਥੇ ਪੂਰਾ ਪੁਲਿਸ ਸੋਚ ਕੇ ਗਈ ਹੈ ਕਿ ਆਪਾਂ ਜਾਣੇ ਬੰਦਾ ਤੁਸੀਂ ਹਰਬੰਦ ਕਰਾਉਣੇ ਪੂਰੀ ਤਰ੍ਹਾਂ ਤਿਆਰ ਹੁੰਦੀ ਹੈ ਪੁਲਿਸ ਹੂੰ ਤੇ ਉੱਥੇ ਜਿਹੜੇ ਹੈਗੇ ਆ ਭਾਈ ਸਾਹਿਬ ਦੋ ਬੰਦੇ ਤਾਂ ਉਹਨਾਂ ਨੇ ਆਪਣੇ ਮਾਰਤੇ ਸੀ ਕਿ ਤੁਹਾਡਾ ਬੰਦਾ ਜ਼ਖਮੀ ਕਰਤਾ ਤੇ ਪੁਲਿਸ ਉੱਤੇ ਕੀ ਕਰਦੀ ਸੀ ਖੰਡ ਪਾਟ ਤਾਂ ਖੁੱਲਿਆ ਨਹੀਂ ਸੀ ਵੀ ਰੌਲ ਲਾਈ ਜਾਂਦੀ ਹੈ ਪੁਲਿਸ ਹੂੰ ਬਿਲਕੁਲ ਉਹ ਅਲਰਟ ਕਿਉਂ ਨਹੀਂ ਸੀ ਮੋਰਓਵਰ ਪਿਛਲੇ ਸਮੇਂ 'ਚ ਆਪਾਂ ਦੇਖੀਏ ਤਾਂ ਜਿੱਦਣ ਵੀ ਇਹ ਸਰਕਾਰ ਆਈ ਹੈ ਇਹ ਸਰਕਾਰ ਆਈ ਤੋਂ ਇੱਕੋ ਹੀ ਗੱਲ ਹੁੰਦੀ ਹੈ ਕਿ ਬੰਦੇ ਅਸੀਂ ਫੜ ਲੇ ਦਸ਼ਤਗਰ ਸੀ 테러ਿਸਟ ਸੀ ਗੈਂਗਸਟਰ ਸੀ ਉਹਨਾਂ ਤੋਂ ਅਸੀਂ ਬਰਾਮਦਗੀ ਕਰਾਉਣ ਵਾਸਤੇ ਗਏ ਆ ਜਦੋਂ ਉਹਨੂੰ ਕਿਹਾ ਚੱਕ ਪਿੱਛੇ ਆਪਣਾ ਪਿਸਤਲ ਕਿੱਥੇ ਹੈ ਤੇ ਪਿਸਤਲ ਚੱਕ ਕੇ ਗੋਲੀ ਚਲਾ ਦਿੰਦੇ ਤੇ ਗੋਲੀ ਸਾਡੇ ਵਾਲੇ ਪਾਸੇ ਚਲਦੀ ਹੈ ਕਿਤੇ ਵੱਜ ਜਾਂਦੀ ਹੈ ਕਿਤੇ ਕਹਿੰਦੇ ਲੰਘ ਜਾਂਦੀ ਹੈ ਪਾਸੇ ਦੀ ਫਿਰ ਅਸੀਂ ਗੋਲੀ ਚਲਾ ਦਿੰਦੇ ਤੇ ਉਹਨਾਂ ਦੀਆਂ ਲੱਤਾਂ 'ਚ ਗੋਲੀ ਵੱਜਦੀ ਹੈ ਉਹਨੇ ਲੱਤਾਂ 'ਚ ਕਿੰਨੀਆਂ ਗੋਲੀਆਂ ਵੱਜ ਗਈਆਂ ਇਹਦਾ ਮਤਲਬ ਹੈ ਤਜਰਬੇ ਦੇ ਵਿੱਚ ਤੁਸੀਂ ਕੋਈ ਰਿਜ਼ਲਟ ਹੀ ਨਹੀਂ ਕੱਢਿਆ ਕਿ ਭਾਈ ਲੱਤਾਂ ਤੇ ਗੋਲੀਆਂ ਵੱਜਣ ਤੋਂ ਬਚਾਉਣ ਵਾਸਤੇ ਉਹਨਾਂ ਦੀਆਂ ਬਾਹਾਂ ਬੰਨੋ ਪਛਾਣ ਕਰਕੇ ਹੱਥ ਕੜੀ ਲਾਓ ਉਹਨਾਂ ਦੇ ਦੱਸ ਕਿੱਥੇ ਪਿਆ ਹੈ ਕਰ ਇਸ਼ਾਰਾ ਉੱਥੇ ਪੈਰ ਨਾਲ ਹੱਥ ਮਾਰ ਅਸੀ ਇਸ ਨੂੰ ਵੈਪਨ ਚੈੱਕ ਲਈਏ ਤੇ ਉਹ ਵੈਪਨ ਚੈੱਕ ਦੇ ਇਮੇਜ ਵਿੱਚ ਤੁਹਾਡੀ ਤਿਆਰੀ ਕਿਉਂ ਨਹੀਂ ਸੀ ਮਤਲਬ ਕਹਾਣੀ ਜ਼ਰੂਰ ਬਣਾ ਲਈ ਲੇਕਿਨ ਕਹਾਣੀ ਇੰਨੀ ਕੱਤੀ ਹੈ ਕਿ ਉਹ ਹਜਮ ਨਹੀਂ ਹੁੰਦੀ ਕਿਸੇ ਜਿਵੇਂ ਉਹੀ ਮੈਂ ਕਹਾਣੀ ਤਿਆਰ ਰਿਹਾ ਜਿਵੇਂ ਲੱਗਦਾ ਨਹੀਂ ਕਿ ਜਿਵੇਂ ਉਹ ਕਹਿੰਦੇ ਨੇ ਕਿ ਉਹਨਾਂ ਦੇ ਸਾਥੀ ਸੀ ਹੋ ਸਕਦਾ ਉਹ ਸਾਥੀ ਦੋ ਹੋਣ ਜਾਂ ਤਿੰਨ ਹੋਣ ਜਿੰਨੇ ਵੀ ਹੋ ਸਕਦੇ ਨੇ ਲੱਗਦਾ ਕਿ ਜਦੋਂ ਐਡੇ ਵੱਡੇ ਗੁਨਾਹ ਦੇ ਲਈ ਪੁਲਿਸ ਲੱਚੀ ਆ ਜਿਹੜੇ ਮੁਲਜ਼ਮਾਂ ਨੂੰ ਲੱਚੀ ਸੀ ਉਹਨਾਂ ਦੇ ਨਾਲ ਇਹ ਤਾਂ ਹੈ ਨਹੀਂ ਕਿ ਪੁਲਿਸ ਦਾ ਕੋਈ ਇੱਕ ਮੁਲਾਜ਼ਮ ਹੋਊ 2 ਮੁਲਾਜ਼ਮ 3 ਮੁਲਾਜ਼ਮ ਹੋਣਗੇ ਹੋ ਸਕਦਾ ਕਿ ਪੁਲਿਸ ਦੇ ਮੁਲਾਜ਼ਮ ਵੀ ਜਿਹੜੇ ਹੈਗੇ ਆ ਜ਼ਿਆਦਾ ਹੋਣਗੇ ਕੀ ਲੱਗਦਾ ਕਿ ਦੋ ਫਿਰ ਫੜੇ ਨਹੀਂ ਗਏ ਪੁਲਿਸ ਤੋਂ ਗੋਲੀਬਾਰੀ ਦੇ ਵਿੱਚ ਹੱਥ ਨਹੀਂ ਆਇਆ ਪੁਲਿਸ ਨੂੰ ਪਤਾ ਹੀ ਨਹੀਂ ਲੱਗਿਆ ਕਿ ਕਿਧਰੋਂ ਗੋਲੀ ਚਲਾ ਰਹੀ ਹੈ ਕਿਧਰੋਂ ਗੋਲੀ ਗਈ ਜਾਂ ਫਿਰ ਉਹ ਜਿਵੇਂ ਉਹ ਕਹਿ ਰਹੇ ਨੇ ਕਿ ਇਧਰੋਂ ਅਸੀਂ ਗਏ ਸੀ ਉਧਰੋਂ ਉਹ ਆਏ ਸੀ ਜਾਂ ਫਿਰ ਉਹਨਾਂ ਨੂੰ ਪਹਿਲੀ ਪਲਾਨ ਦਾ ਪਤਾ ਸੀ ਕਿ ਪੁਲਿਸ ਨੇ ਆਉਣਾ ਹੈ ਅਸੀਂ ਉਹਨਾਂ ਨੂੰ ਮਾਰਨਾ ਹੈ ਪਹਿਲੀ ਗੱਲ ਤਾਂ ਤੁਸੀਂ ਇਹ ਦੇ ਬੀਜੀਪੀ ਸਪੈਸ਼ਲ ਕਹਿੰਦੇ ਆ ਕਿ ਸਾਡੀ ਕਸਟਡੀ ਚ ਹੈ ਅਸੀਂ ਗ੍ਰਫਤਾਰ ਕਰ ਲਿਆ ਪੁੱਛ ਗਿਛ ਰਸੀਮ ਉਹਨਾਂ ਤੋਂ ਕਰ ਲਈ ਹੈ ਉਦੋਂ ਤੱਕ ਪੁਲਿਸ ਨੂੰ ਇਹ ਕਨਫਰਮ ਹੋ ਗਿਆ ਹੋਊ ਕਿ ਗੋਲੀਆਂ ਕਿਹਨਾਂ ਨੇ ਚਲਾਈਆਂ ਇਹ ਤਾਂ ਪਤਾ ਲੱਗਿਆ ਨੇ ਗੱਡੀ ਤੇ ਲੈ ਕੇ ਗਏ ਇਹ ਗੋਲੀਆਂ ਚਲਾਉਣ ਵੇਲੇ ਤਾਂ ਇਹ ਨਹੀਂ ਸੀ ਕਲੀਅਰ ਹੋ ਗਿਆ ਸੀ ਕਿ ਬੰਦੇ ਸ਼ੂਟਰ ਹੋ ਐ ਜੇ ਉਹ ਸ਼ੂਟਰ ਐ ਤੇ ਉਹਨਾਂ ਸ਼ੂਟਰਾਂ ਨੂੰ ਇਹਨਾਂ ਤੋਂ ਹਥਿਆਰ ਬਰਾਮਦ ਕਰਾਉਣਾ ਵਾਸਤੇ ਗਏ ਤੇ ਪੁਲਿਸ ਉੱਥੇ ਗਈ ਹੈ ਮੈਂ ਬਾਕੀ ਗੱਲ ਛੱਡੂ ਕਿ ਉਹਨਾਂ ਨਾਲ ਜ਼ਿਲ੍ਹੇ ਦੀ ਪੁਲਿਸ ਕਿੰਨੀ ਸੀ ਉਹਨਾਂ ਦੇ ਨਾਲ ਥਾਣੇ ਵਾਲੇ ਕਿੰਨੇ ਕਿ ਸੀ ਇਸ ਗੱਲ ਨੂੰ ਛੱਡ ਦਿਓ ਦੋ ਵੱਡੇ ਅਫਸਰਾਂ ਮੌਕੇ ਤੇ ਇੱਕ ਐਸਐਸਪੀ ਹੈ ਸਰਦਾਰ ਗੁਰਮੀਤ ਸਿੰਘ ਬਹੁਤ ਅੱਛੇ ਆਦਮੀ ਹੈ ਆਪਣੇ ਡੀਐਸਪੀ ਰਹਿ ਕੇ ਗਏ ਐ ਤਲਵੰਡੀ ਸਾਹਿਬ ਉਹ ਦੂਸਰੇ ਹੈਗੇ ਸਰਦਾਰ ਹਰਮਨਬੀਰ ਸਿੰਘ ਆਪਣੇ ਐਸਐਸਪੀ ਰਹਿ ਕੇ ਗਏ ਐ ਡੀਆਈਜੀ ਐ ਜਸਜੀਤ ਉਹਨਾਂ ਦੀ ਜਿਹੜੀ ਸਿਕਿਉਰਟੀ ਜੋੜ ਲਓ ਦੋਨਾਂ ਦੇ ਕੋਲੇ ਗਨਮੈਨ ਐ ਉਹਨੂੰ ਜੋੜ ਲਓ ਦੋ ਦੋ ਗੱਡੀਆਂ ਹੁੰਦੀਆਂ ਇੱਕ ਸਕਾਟ ਹੁੰਦੀ ਐ ਤੇ ਇੱਕ ਜਿਹੜੀ ਹੁੰਦੀ ਐ ਉਹਨਾਂ ਦੀ ਜਿਹੜੀ ਪਾਇਲਟ ਗੱਡੀ ਹੁੰਦੀ ਐ ਉਹਨਾਂ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਤਾਂ ਹੁੰਦੀ ਹੀ ਐ ਨਾ ਦੋ ਅਫਸਰਾਂ ਦੇ ਨਾਲ ਘੱਟੋ ਘੱਟ ਜਿਹੜੇ ਐ 12 15 ਬੰਦੇ ਹੋਣਗੇ ਤੇ ਜੇ 12 15 ਬੰਦੇ ਉੱਥੇ ਐ ਤੇ ਉੱਥੇ ਤੁਹਾਨੂੰ ਤਿੰਨ ਬੰਦੇ ਕਿ ਥੋੜੇ ਗੋਲੀਆਂ ਮਾਰ ਕੇ ਭੱਜ ਗਏ ਕਿ ਥੋੜਾ ਬੰਦਾ ਉਹਨਾਂ ਨੇ ਜ਼ਖਮੀ ਕਰਤਾ ਤੇ ਦੋ ਆਪਦੇ ਮਾਰ ਲਏ ਕਿੱਡੀ ਐ ਸੋਹਣੀ ਗੱਲ ਇਹ ਹਾਜਮ ਕਿਵੇਂ ਹੋਊਗਾ ਅੱਛਾ ਇਹ ਵੀ ਹੋ ਸਕਦਾ ਹੈ ਜਿਵੇਂ ਤੁਸੀਂ ਕਿਹਾ ਕਿ ਹੁਣ ਬਹੁਤੇ ਪੁਲਿਸ ਮੁਲਾਜ਼ਮ ਜਿਹੜੇ ਨੇ ਹੁਣ ਬੁੱਢੀ ਉਮਰ ਦੇ ਵਿੱਚ ਤਰੀਕਾਪੁੱਕ ਤੇ ਫਿਰਦੇ ਨੇ ਜਦੋਂ ਅੰਦਰੋਂ ਇਹ ਹੁਕਮ ਹੋ ਜਾਂਦਾ ਕਿ ਉਮਰ ਕੈਦ ਏ ਐਫ ਆਈ ਆਰ ਕਿਤੇ ਇਹ ਤਾਂ ਨਹੀਂ ਜ਼ाहिर ਕਰ ਰਹੀ ਕਿ ਆਪਸੀ ਮੁੱਠਪੇਟ ਦੇ ਵਿੱਚ ਮਰਿਆ ਜਿਹੜਾ ਉਹ ਦਿਖਾ ਦਿੱਤਾ ਜਾਵੇ ਤਾਂ ਜੋ ਕੱਲ ਨੂੰ ਕਿਸੇ ਨਾ ਕਿਸੇ ਪੁਲਿਸ ਮੁਲਾਜ਼ਮ ਦੇ ਉੱਪਰ ਐਨਕਾਊਂਟਰ ਵਾਲਾ ਜਿਹੜਾ ਸੀਨ ਆ ਕਿਉਂਕਿ ਕੋਈ ਉਹ ਪਰਿਵਾਰ ਜਿਹੜਾ ਕੋਰਟ ਤੱਕ ਨਾ ਪਹੁੰਚ ਸਕੇ ਜਾਂ ਫਿਰ ਕੱਲ ਨੂੰ ਕੋਈ ਪੁਲਿਸ ਮੁਲਾਜ਼ਮ ਇਸ ਦੇ ਵਿੱਚ ਟੰਗਿਆ ਨਾ ਜਾਵੇ ਹੋ ਸਕਦਾ ਕਿ ਐਸਾ ਐਂਗਲ ਵੀ ਕੋਈ ਹੋਵੇ ਦੇਖੋ ਗੱਲ ਇਹ ਵੀ ਜਿਹੜੀ ਐਫ ਆਈ ਆਰ ਕੱਟੀ ਹੈ ਐਫ ਆਈ ਆਰ ਕੁਝ ਹੋਰ ਹੈ ਹਮ ਹਰਮਨਬੀਰ ਸਿੰਘ ਜਿਹੜਾ ਬੋਲਦਿਆ ਉਹ ਹੋਰ ਹੈ ਤੁਸੀਂ ਇਸ ਗੱਲ ਨੂੰ ਕਿਵੇਂ ਛਿਟੜਾ ਲਿਓਗੇ ਕਿ ਇਹ ਆਵਾਜ਼ ਜਿਹੜੀ ਹੈਗੀ ਹੈ ਡੀ ਆਈ ਜੀ ਦੀ ਨਹੀਂ डीआईजी ਖੜੇ ਬੋਲ ਰਹੇ ਕੰਟਰਡਿਕਸ਼ਨ ਤਾਂ ਆਪਦੀ ਆਪ ਹੀ ਆ ਗਈ ਔਰ ਉਹਦੇ ਵਿੱਚੋਂ ਸਚਾਈ ਕੀ ਹੈ ਇਹ ਜਿਹੜੀ ਕਿਸੇ ਦੇ ਜੇ ਮੰਨ ਲਓ ਕੱਲ ਨੂੰ ਇਹਦੀ ਕੋਈ ਤਪਤੀਸ਼ ਹੁੰਦੀ ਹੈ ਜਿਹੜੀ ਤਪਤੀਸ਼ੀ ਏਜੰਸੀ ਹੈ ਤਪਤੀਸ਼ੀ ਏਜੰਸੀ ਨੇ ਕੀ ਹੈ ਪੁਲਿਸ ਬੇਸ਼ੱਕ ਸਾਰੀ ਕਾਰਵਾਈ ਕਰਦੀ ਹੈ ਪਰ ਆਪਾਂ ਇਹ ਵੀ ਦੇਖਿਆ ਕਿ ਜਦੋਂ ਰਜ਼ੀਮ ਚੇਂਜ ਹੁੰਦਾ ਹੈ ਉਹ ਤੋਂ ਬਾਅਦ ਜਿਹੜੀ ਪੁਲਿਸ ਆਉਂਦੀ ਹੈ ਨਾ ਦਿੱਲੀ ਦੀ ਤੁਸੀਂ ਦੇਖੋ ਵੀ ਇੰਦਰਾ ਗਾਂਧੀ ਦੇ ਕਤਲ ਤੋਂ ਬਾਅਦ ਸਿੱਖਾਂ ਦਾ ਕਤਲੇਆਮ ਹੋਇਆ ਉਸ ਕਤਲੇਆਮ ਨੂੰ ਕਰਵਾਉਣ ਦੇ ਵਿੱਚ ਤੇ ਕਾਤਲਾਂ ਨੂੰ ਬਚਾਉਣ ਦੇ ਵਿੱਚ ਦਿੱਲੀ ਦੀ ਪੁਲਿਸ ਦੀ ਬਹੁਤ ਵੱਡੀ ਭੂਮਿਕਾ ਸੀ। ਥਾਣਿਆਂ ਦੇ ਵਿੱਚ ਕੇਸ ਨਹੀਂ ਰਜਿਸਟਰ ਕੀਤੇ ਗਏ ਸੀ। ਜੇ ਬਾਈ ਦੀਵੇ ਕੋਈ ਕੇਸ ਰਜਿਸਟਰ ਕਰਨ ਲੱਗਾ ਤੇ 15-15 ਕਤਲਾਂ ਦਾ ਇੱਕੋ ਹੀ ਐਫਆਈਆਰ ਹੁੰਦੀ ਸੀ। ਇਹਦੇ باوجود ਬਾਅਦ ਦੇ ਵਿੱਚ ਜਦੋਂ ਰਜਿਮ ਚੇਂਜ ਹੋਇਆ ਫਿਰ ਐਐਸਆਈਟੀਆਂ ਬਣੀਆਂ, ਪੁਲਿਸ ਸੀਬੀਆਈ ਕੋਲੇ ਮਾਮਲੇ ਗਏ, ਕਮਿਸ਼ਨ ਬਣੇ ਸਾਰਾ ਕੁਝ ਪੁਲਿਸ ਦਾ ਹੀ ਹੈ। ਦਿੱਲੀ ਦੀ ਪੁਲਿਸ ਹੈ। ਜਾਂ ਸੀਬੀਆਈ ਹੈ ਉਹ ਵੀ ਤਾਂ ਉਹ ਸੀਬੀਆਈ ਤਾਂ ਕੇਂਦਰ ਦੇ ਮਤਲਬ ਸੀ। ਅਰਜੀਮ ਬਦਲਦੇ ਨਾਲ ਉਹੀ ਜਿਹੜੀ ਹੈਗੀ ਆ ਤੁਸੀਂ ਦੇਖੋ ਵੀ ਉਹਨਾਂ ਨੇ ਕੁਝ ਤਫਤੀਸ਼ਾਂ ਕੀਤੀਆਂ ਭਾਵੇਂ ਸਭ ਨੂੰ ਸਜਾਵਾਂ ਨਹੀਂ ਮਿਲੀਆਂ ਸੰਕੇਤਕ ਸੰਜਾਵਾਂ ਹੋਣਗੇ ਪਰ ਉਹਨਾਂ ਸਜਾਵਾਂ ਦੇ ਵਿੱਚ ਸੱਜਨ ਕੁਮਾਰ ਜਿਹੜਾ ਬਹੁਤ ਵੱਡਾ ਲੀਡਰ ਸੀ ਅੱਜ ਉਮਰ ਕੈਦੀ ਕੈਦ ਕੱਟ ਰਿਹਾ ਹੈ ਕਿ ਨਹੀਂ ਕੱਟ ਰਿਹਾ ਇਹ ਇਹ ਯਾਦ ਰੱਖਣਾ ਚਾਹੀਦਾ ਹੈ ਜਿਹੜੇ ਬੰਦੇ ਹੁੰਦੇ ਆ ਕਿ ਅੱਜ ਭਾਵੇਂ ਠੀਕ ਆ ਸਾਡੀ ਬੱਲੇ ਬੱਲੇ ਸਾਨੂੰ ਸਾਡੇ ਅਫਸਰ ਪ੍ਰੋਟੈਕਟ ਕਰਦੇ ਆ ਪਰ ਅਗਲੇ 5 ਸਾਲਾਂ ਤੱਕ ਤਾਂ ਅਫਸਰ ਨਹੀਂ ਰਹਿਣਾ ਨਹੀਂ ਸਰਕਾਰ ਦਾ ਤਾਂ ਡੂਡ ਸਾਲ ਰਹਿ ਗਿਆ ਇਸ ਡੂਡ ਸਾਲ ਦੇ ਅੰਦਰ ਤੱਕ ਤਾਂ ਇਹ ਅਫਸਰ ਮਤਲਬ ਜਿਹੜੇ 1.5 ਸਾਲ ਬਾਅਦ ਜੇ ਸਰਕਾਰ ਬਦਲ ਜਾਂਦੀ ਆਪ ਸਭ ਜਾਣਗੇ। ਉਦੋਂ ਬਾਅਦ ਬਚਾਉਣ ਵਾਲੇ ਕੌਣ ਹੋਣਗੇ ਜਿਹੜੇ ਨਵੇਂ ਆਉਣਗੇ ਨਵੇਂ ਤਾਂ ਇਸ ਗੱਲ ਦੇ ਉੱਤੇ ਫਸਾਉ ਕਿਵੇਂ ਫਸਾਈਗੇ। ਤੁਸੀਂ ਇਹ ਦੇਖੋ ਕਿ ਬੇਆਦਬੀ ਦੇ ਮਾਮਲੇ ਦੇ ਵਿੱਚ ਜਿਹੜੇ ਬੇਆਦਬੀ ਵਾਲੇ ਕੇਸ ਹੋਏ ਐ ਕਦੇ ਕਿਸੇ ਨੇ ਸੋਚਿਆ ਸੀ ਕਿ ਪਰਮਰਾਜ ਸਿੰਘ ਉਮਰਾਨੰਗਲ ਜਿਹੜਾ ਬਹੁਤ ਬਲੂ ਆਈਡ ਬੋਏ ਸੀ ਸਰਦਾਰ ਸੁਖਵੀਰ ਸਿੰਘ ਬਾਦਲੋਂ ਰਾਂ ਦਾ ਲੁਧਿਆਣੇ ਦਾ ਕਮਿਸ਼ਨਰ ਲੱਗਿਆ ਹੋਇਆ ਸੀ ਤੇ ਡਿਊਟੀ ਲਈ ਉਹਦੀ ਕੋਟਕਪੂਰੇ ਕੋਟਕਪੂਰੇ ਆ ਕੇ ਜੋ ਕੁਝ ਕੀਤਾ ਕਰਾਇਆ ਤੇ ਫਿਰ ਜਦੋਂ ਕੁਮਰ ਵਿਜੇ ਪ੍ਰਤਾਪ ਸਿੰਘ ਨੇ ਪੁਛ ਕੀ ਸ਼ਾਸਤੀ ਬੁਲਾਇਆ ਸੀਗਾ ਚੰਡੀਗੜ੍ਹ ਸੈਕਟਰੀਰੀਟ ਦੇ ਕੋਲੇ ਜਿਹੜਾ CRPF ਦਾ ਕੈਂਪ ਹੈ ਉੱਥੇ ਪੁਛ ਕੀ ਚ ਲਈ ਬੁਲਾਇਆ ਸੀ ਉਦੋਂ ਹੀ ਪਤਾ ਲੱਗਿਆ ਜਦੋਂ ਬਾਹਰ ਮੰਨ ਲਿਆ ਇਹ ਚੇਂਜ ਹੁੰਦੇ ਦਾ ਹਾਲਾਤਾਂ ਦਾ ਪਤਾ ਨਹੀਂ ਇਹਨੂੰ ਲੱਗਦਾ ਕੀ ਹੈ ਉਸੇ ਪੁਲਿਸ ਦਾ AI ਜਿਹੜਾ ਹੈਗਾ ਕੁਮਰਵਿਜੇ ਪ੍ਰਤਾਪ ਸਿੰਘ ਸੀ ਤੇ ਉਸੇ ਪੁਲਿਸ ਦਾ AI ਪਰਮਰਾਜ ਸਿੰਘ ਉਰਾਂਗਲ ਸੀ ਲੇਕਿਨ ਹਾਲਾਤ ਬਦਲ ਗਏ ਸੀ ਹਕੂਮਤ ਦੇ ਉੱਤੇ ਮਤਲਬ ਹਕੂਮਤ ਦਾ ਰੰਗ ਬਦਲ ਗਿਆ ਸੀ ਉਹ ਜਿਹੜਾ ਹੈਗਾ ਆਪਾਂ ਕਹਿ ਸਕਦੇ ਨੀਲੇ ਦੇ ਬਜਾਏ ਚਿੱਟਾ ਆ ਗਿਆ ਸੀ ਲੱਗਦਾ ਪਰ ਇੱਥੇ ਵੀ ਕੋਈ ਨਾ ਕੋਈ ਪੋਲੀਟੀਕਲ ਪ੍ਰੈਸ਼ਰ ਪੋਲੀਟੀਕਲ ਦਬਾਅ ਸੀਨ ਚੱਲਿਆ ਹੋ ਸਕਦਾ ਹਾਲਾਂਕਿ ਜਿਵੇਂ ਤੁਸੀਂ ਵੀ ਗੱਲ ਕਰੀਆ ਕਿ ਹਰਮਨਬੀਰ ਸਿੰਘ ਗੱਲ ਹੋ ਰਾਂ ਦੇ ਬਿਆਨ ਉਹਨਾਂ ਦੇ ਬੋਲ ਕੁਝ ਹੋਰ ਕਹਿੰਦੇ ਨੇ ਪਰ ਜੋ ਐਫ ਆਈ ਆਰ ਉਹ ਕੁਝ ਹੋਰ ਕਹਿੰਦੀ ਆ ਤਾਂ ਲੱਗਦਾ ਕਿ ਜੇ ਇਸ ਤੋਂ ਪਹਿਲਾਂ ਵੀ ਜਿਵੇਂ ਗੱਲ ਕਰੀਆ ਕਿ ਸੈਸ਼ਨ ਵੀ ਸ਼ੁਰੂ ਹੋਣ ਵਾਲਾ ਸੀ ਕਿ ਸੈਸ਼ਨ ਦੇ ਵਿੱਚ ਵਿਰੋਧੀ ਧਿਰ ਜਿਹੜੀ ਉਹ ਸਵਾਲ ਵੀ ਖੜੀ ਕਰੂ ਤਾਂ ਲੱਗਦਾ ਕਿ ਕਿਤੇ ਨਾ ਕਿਤੇ ਪੋਲੀਟੀਕਲ ਦਬਾਅ ਵੀ ਸੀ ਕਿ ਇੰਨੇ ਦਿਨਾਂ ਦੇ ਵਿੱਚ ਕੋਈ ਨਾ ਕੋਈ ਨਤੀਜਾ ਸਾਹਮਣੇ ਆਵੇ ਜਿਸ ਤਰ੍ਹਾਂ ਉਹਨਾਂ ਦੇ ਨਾਲ ਸਵੇਰੇ 1:30 ਉਹਨਾਂ ਦੇ ਪਰਿਵਾਰ ਦੱਸਦੇ ਨਵੇ ਦਾ ਕਰਤਾ ਜਾਂਦਾ 4 ਵਜੇ ਨੂੰ ਕਿਹਾ ਕਹਿਤਾ ਜਾਂਦਾ ਕਿ ਪੇ ਇਨਕਾਊਂਟਰ ਹੋ ਗਿਆ ਲੱਗਦਾ ਕਿ ਕੁਛ ਨਾ ਕੁਛ ਕੁੰਡੀ ਜਿਹੜੀ ਹੈਗੀ ਆ ਉਹ ਅੜੀ ਹੋਈ ਹੈ ਨਹੀਂ ਅੜੀ ਹੋਈ ਤਾਂ ਇਹ ਆ ਨਾ ਵੀ ਸ਼ਾਇਦ ਮੇਰੇ ਖਿਆਲ ਮੁਤਾਬਕ ਆ ਪਹਿ ਤਾਂ ਨਹੀਂ ਕਹਿ ਸਕਦੇ ਕਿ ਸਰਕਾਰ ਨੇ ਕਿਹਾ ਇਹਨਾਂ ਨੂੰ ਫੜ ਕੇ ਮਾਰ ਦੇ ਇਹ ਸਰਕਾਰ ਦੀ ਗੱਲ ਨਹੀਂ ਹੁੰਦੀ ਲੇਕਿਨ ਪ੍ਰੈਸ਼ਰ ਇੰਨਾ ਜ਼ਿਆਦਾ ਸੀ ਤੁਸੀਂ ਮੈਂ ਜ਼ਿਕਰ ਕਰ ਚੁੱਕਾ ਹਾਂ ਕਿ ਤਿੰਨ ਜਿਹੜੇ ਹੈਗੇ ਆ ਨੈਸ਼ਨਲ ਪਾਰਟੀਆਂ ਦੇ ਪ੍ਰਧਾਨ ਉੱਥੇ ਪਹੁੰਚ ਗਏ ਬਿਲਕੁਲ ਅਬੋਰ ਫਾਜ਼ਿਲਕਾ ਜਲਾਲਾਬਾਦ ਇਹ ਉਹ ਇਲਾਕਾ ਜਿਹੜਾ ਬੜਾ ਜਰਖੇਜ਼ ਇਲਾਕਾ ਹੈ ਇੱਥੇ ਅਨਾਜ ਦੇ ਵੀ ਪੂਰੇ ਭੰਡਾਰੇ ਭਰਪੂਰ ਆ ਬਹੁਤ ਜਿਆਦਾ ਚੋਨਾ ਹੁੰਦਾ ਹੈ ਕਿੰਨੇ ਸ਼ਹਿਰਾਂ ਤੁਸੀਂ ਦੇਖੋ ਜੀ ਲਲਾਬਾਦ ਦੇ ਏਰੀਏ ਦੇ ਵਿੱਚ ਉੱਥੇ ਜਿੰਨੀ ਤੁਹਾਡੀ ਇਕਨੋਮੀ ਮਜ਼ਬੂਤ ਆ ਉਨੀ ਤੁਹਾਡੀ ਜਿਹੜੀ ਹੈਗੀ ਤਾਕਤ ਮਜ਼ਬੂਤ ਆ ਇੱਥੇ ਅਬੋੜ ਦੇ ਵਿੱਚ ਜੇ ਐਡੇ ਵੱਡੇ ਕਾਰੀਗਰ ਬੈਠੇ ਆ ਐਡੇ ਵੱਡੇ ਡਿਜ਼ਾਈਨਰ ਬੈਠੇ ਆ ਜਿਨ੍ਹਾਂ ਦੇ ਕੁਰਤੇ ਪਜਾਮੇ ਜਿਹੜੇ ਆ ਸਾਰੇ ਸੰਸਾਰ ਦੇ ਵਿੱਚ ਮਸ਼ਹੂਰ ਆ ਉੱਥੇ ਦੇ ਜਿਹੜੇ ਲੋਕ ਆ ਇੱਕਦਮ ਤੁਸੀਂ ਦੇਖੋ ਵੀ ਜਿਹੜੀ ਸਿਵਲ ਸੋਸਾਇਟੀ ਹੈ ਜਿਹਨੂੰ ਆਪਾਂ ਕਹਿ ਸਕਦੇ ਆ ਅਪਰ ਮਿਡਲ ਕਲਾਸ ਅੱਪਰ ਮਿਡਲ ਕਲਾਸ ਦੇ ਵਿੱਚ ਜਿਹੜਾ ਪ੍ਰੋਟੈਸਟ ਸੀ ਉਹਨਾਂ ਦੇ ਵਿੱਚ ਜਿਹੜਾ ਜੂਸ ਸੀ ਉਹ ਏਜੰਸੀ ਕਹਿੰਦੀ ਸਾਰੀ ਗੱਲ ਚੰਨੀਗੜ੍ਹ ਪਹੁੰਚਦੀ ਰਹੀ ਹੈ ਉਹਨੇ ਹਲਾ ਕੇ ਰੱਖਤਾ ਸਾਰਾ ਕੁਝ ਮੋਰਓਵਰ ਮੈਂ ਤੁਹਾਨੂੰ ਇਹ ਦੱਸਣਾ ਚਾਹਣਾ ਹੈ ਕਿ ਅਮਨ ਅਰੋੜਾ ਜਿਹੜੇ ਸਟੇਟ ਪ੍ਰੈਜ਼ੀਡੈਂਟ ਆ ਆਮ ਆਦਮੀ ਪਾਰਟੀ ਦੀ ਰਿਸ਼ਤੇਦਾਰੀ ਉਹਨਾਂ ਦੀ ਵੀ ਗੋਰ ਹੈ ਔਰ ਅਗਲੀ ਗੱਲ ਡੀਜੀਪੀ ਸਾਹਿਬ ਦੀ ਰਿਸ਼ਤੇਦਾਰੀ ਵੀ ਗੋਰ ਹੈ ਮੈਨੂੰ ਡੀਜੀਪੀ ਸਾਹਿਬ ਦੀ ਰਿਸ਼ਤੇਦਾਰੀ ਦਾ ਵੀ ਪਤਾ ਹੈ ਤੇ ਉਹ ਰਿਸ਼ਤੇਦਾਰਾ ਨਹੀਂ ਵੀ ਇਨਫਾਰਮੇਸ਼ਨ ਮਿਲਦੀ ਅਭੀ ਆ ਕੀ ਹੋ ਗਿਆ ਜ਼ਰੂਰ ਉਹਨਾਂ ਨੇ ਗੱਲ ਕੀਤੀ ਹੋਣੀ ਹੈ ਵੀ ਆ ਹੋ ਕੀ ਗਿਆ ਇਸ ਕਰਕੇ ਜਿਹੜ ਗਰੀਬ ਬੰਦੇ ਦਾ ਪ੍ਰੈਸ਼ਰ ਨਹੀਂ ਹੁੰਦਾ ਗਰੀਬ ਬੰਦੇ ਦੇ ਮਗਰ ਕੋਈ ਜਾਂਦਾ ਨਹੀਂ ਗਰੀਬ ਬੰਦੇ ਨੂੰ ਕਦੇ ਕਵਰ ਨਹੀਂ ਕਰਦਾ ਮੀਡੀਆ ਵੀ ਉਥੇ ਟੀਵੀ ਚੈਨਲ ਵੀ ਨਹੀਂ ਜਾਂਦੇ ਕੋਈ ਇੱਕ ਅਦਾ ਬੇਸ਼ੱਕ ਕਹਿ ਦਈਏ ਆਪਾਂ ਜਿਹੜੇ ਹੈਗੇ ਆ ਉਹ ਜਾ ਕੇ ਗਰੀਬਾਂ ਦੀ ਗੱਲ ਕਰਦੇ ਨਹੀਂ ਤਾਂ ਗੱਲ ਅਮੀਰਾਂ ਦੀ ਹੁੰਦੀ ਹੈ ਕਿਉਂਕਿ ਉਹ ਬੰਦੇ ਜਿਹੜੇ ਹੈਗੇ ਆ ਉਹ ਮਿਡਲ ਕਲਾਸ ਦੇ ਵਿੱਚੋਂ ਸੀ ਖਾਂਦੇ ਪੀਂਦੇ ਪਰਿਵਾਰਾਂ ਚੋਂ ਸੀ ਉਹਨਾਂ ਦਾ ਜਿੰਨੀ ਉਹਨਾਂ ਦਾ ਬੇਟ ਸੋਸਾਇਟੀ ਦੇ ਵਿੱਚ ਹੈ ਉਹਨਾਂ ਬੇਟਾਂ ਦਾ ਪੁਲਸ ਇੱਥੇ ਵੀ ਪਿਆ ਫਿਰ ਪਰ ਹਾਲੇ ਤੱਕ ਮੇਨ ਸ਼ੂਟਰਾਂ ਦਾ ਨਾਮ ਫੜੇ ਜਾਣਾ ਇਹਨੂੰ ਕਿਤਨਾ ਕਿਤੇ ਫੀਲਰ ਮੰਨਦੇ ਹੋ ਇਹਨੂੰ ਕੀ ਮੰਨਦੇ ਹੋ ਕਿਉਂਕਿ ਜਿਹੜੇ ਜਿਵੇਂ ਹੁਣ ਇਹ ਤਾਂ ਪਤਾ ਹੈ ਕਿ ਉਹ ਦੋ ਨਾਲ ਇਨਵੋਲਡ ਸੀ ਪੁਲਿਸ ਵੀ ਕਹਿੰਦੀ ਹੈ ਸੀਸੀਟੀਵੀ ਫੁਟੇਜ ਵੀ ਹੈ ਕਿ ਇਹਨਾਂ ਦੋਹਾਂ ਨੇ ਆਪਣੀ ਸਵਿਫਟ ਗੱਡੀ ਦੇ ਵਿੱਚ ਪਟਾ ਕੇ ਉਹਨਾਂ ਨੂੰ ਅੱਗੇ ਕਿਤਨਾ ਕਿਤੇ ਲਿਜਾ ਕੇ ਛੱਡਿਆ ਜਾਂ ਫਿਰ ਇਹਨਾਂ ਦੀ ਇੰਟੈਰੋਗੇਸ਼ਨ ਦੇ ਵਿੱਚ ਕੀ ਪੁਲਿਸ ਅਜੇ ਤੱਕ ਉਹਨਾਂ ਪਤਾ ਨਹੀਂ ਕਰ ਸਕੀ ਜਾਂ ਕਤਲ ਹੋਏ ਨੂੰ ਇੰਨੇ ਦਿਨ ਹੋ ਚੰਨੇ ਨੇ ਪਰ ਹਾਲੇ ਤੱਕ ਮੇਨ ਸ਼ੂਟਰ ਜਿਹੜੇ ਮੇਨ ਤਿੰਨ ਸੀ ਉਹਨਾਂ ਦਾ ਹਾਲੇ ਤੱਕ ਪੁਲਿਸ ਦੇ ਹੱਥ ਨਾ ਆਉਣਾ ਫੜਿਆ ਨਾ ਜਾਣਾ ਇਹ ਇਸ਼ਾਰਾ ਕਿੱਧਰ ਵੱਲ ਕਰਦਾ ਦੇਖੋ ਜਿਹੜੇ ਉਹ ਬੰਦੇ ਆ ਜਿਹੜੇ ਕਿਉਂਕਿ ਜਿਹੜੀਆਂ ਅੱਗੇ ਪਿੱਛੇ ਉਹਨਾਂ ਦੇ ਗਿਆ ਦੋ ਟਵੀਟ ਆਏ ਆ ਉਹਨਾਂ ਟਵੀਟਾਂ ਨੂੰ ਦੇਖੋ ਪਹਿਲੇ ਟਵੀਟ ਦੇ ਵਿੱਚ ਤਾਂ ਜਿੱਦੇ ਉਹ ਮਾਰੇ ਗਏ ਆ ਮੁੰਡੇ ਉਹਨਾਂ ਨੇ ਕਿਹਾ ਕਿ ਇਹ ਬੰਦੇ ਸਾਡੇ ਸੀ ਲੇਕਿਨ ਇਹ ਮਾਰਨ ਦੇ ਵਿੱਚ ਐ ਨਹੀਂ ਸੀ ਇਹ ਸ਼ੂਟ ਕਰਨ ਦੇ ਵਿੱਚ ਐ ਨਹੀਂ ਸੀ ਸ਼ੂਟਰ ਬੰਦੇ ਸਾਡੇ ਨਿਕਲ ਚੁੱਕੇ ਇੱਥੋਂ ਜਿਹੜੇ ਬੰਦੇ ਉੱਥੋਂ ਨਿਕਲ ਗਏ ਆ ਇਹ ਬੰਦੇ ਜਿਹੜੇ ਹੈਗੇ ਕਿਉਂਕਿ ਇਹਨਾਂ ਨੂੰ ਇੰਨਾ ਕਿ ਇਹਨਾਂ ਨੇ ਸੋਚਿਆ ਉਹਨਾਂ ਵੀ ਸਾਡਾ ਕੰਮ ਤਾਂ ਐਨਐਸਐਸ ਹੀ ਉਹਨਾਂ ਨੂੰ ਲੈ ਆਇਆ ਕੱਢ ਲੈਂਦਾ ਸ਼ਾਇਦ ਉਹਨਾਂ ਨੇ ਸੋਚਿਆ ਨਾ ਵੇ ਪੁਲਿਸ ਸਾਡੇ ਤੱਕ ਚਲੀ ਜਾਊਗੀ ਲੇਕਿਨ ਪੁਲਿਸ ਦੇ ਜਿਹੜੀ ਟੈਕਨੋਲੋਜੀ ਨਾਲ ਅੱਜ ਕੱਲੇ ਜਿਹੜੀ ਜਾਂਚ ਹੁੰਦੀ ਹੈ ਨਾ ਟੈਕਨੋਲੋਜੀ ਨਾਲ ਪਤਾ ਲੱਗ ਜਾਂਦਾ ਕੌਣ ਬੰਦਾ ਕਿੱਥੇ ਹੈ ਹਰ ਬੰਦੇ ਦੇ ਹੱਥ ਦੇ ਵਿੱਚ ਮੋਬਾਈਲ ਹੈ ਮੋਬਾਈਲ ਤੇ ਤੁਹਾਡੀ ਲੋਕੇਸ਼ਨ ਨਾਲ ਦੀ ਨਾਲ ਦੱਸਦੇ ਕਿੰਨੇ ਬੰਦੇ ਉੱਥੇ ਨਵੇਂ ਆਏ ਕਿੰਨੇ ਦੋ ਬੰਦੇ ਜੇ ਪਟਿਆਲੇ ਤੋਂ ਆਉਂਦੇ ਆ ਇੱਕ ਮਰਦਾਂ ਵਾਲਾ ਪਿੰਡ ਹੈ ਤੇ ਇੱਕ ਕੋਈ ਹੋਰ ਆ ਪਟਿਆਲੇ ਦਾ ਪ੍ਰੋਪਰ ਪਿੰਡ ਹੈ ਉਹਦੇ ਨਾਲ ਦੀ ਨਾਲ ਹੀ ਸਾਰਾ ਕੁਝ ਉਹਨਾਂ ਨੇ ਐਨਾਲਿਸਿਸ ਕਰ ਲਿਆ ਉਹਨਾਂ ਵੀ ਇਹ ਬੰਦੇ ਆ ਕੇ ਫੜ ਕੇ ਦੋ ਮਾਰੇ ਜਾ ਉਹਨਾਂ ਦੇ ਜੂਤ ਤੇ ਹੋਏ ਮੰਨ ਕੇ ਕਿ ਬੀਐਸਸੀ ਲੈ ਕੇ ਆਏ ਲੇਕਿਨ ਇਹ ਬੰਦੇ ਮੇਰੇ ਖਿਆਲ ਨਾਲ ਦੂਰ ਨਿਕਲ ਗਏ ਕਿਉਂਕਿ ਇਹ ਵੀ ਗੱਲ ਮੈਨੂੰ ਲਾਰੈਂਸ ਬਿਸ਼ਨੋਈ ਹੈ ਲਾਰੈਂਸ ਬਿਸ਼ਨੋਈ ਨੂੰ ਸਟੇਟ ਦੇ ਇੱਕ ਕਿਸੇ ਦੀ ਪ੍ਰੋਟੈਕਸ਼ਨ ਹੈਗੀ ਹੈ ਜੇ ਲਾਰੈਂਸ ਬਿਸ਼ਨੋਈ ਨੂੰ ਸਾਬਰਮਤੀ ਜੇਲ੍ਹ ਜਿਹੜੀ ਅਹਿਮਦਾਬਾਦ ਦੇ ਵਿੱਚ ਹੈ ਉੱਥੇ ਰੱਖਿਆ ਇੱਕ ਸੀਆਰਪੀ ਜਿਹੜੀ ਹੈ ਕ੍ਰਿਮੀਨਲ ਪ੍ਰੋਸੀਜਰ ਕੋਰਟ ਦੀ ਇੱਕ ਮਤਲਬ ਜਿਹੜੀ ਹੈ ਧਾਰਾ ਦਾ ਜ਼ਿਕਰ ਕਰਕੇ ਬੰਦੇ ਦੀ ਜਾਨ ਬਚਾਉਣ ਲਈ ਇਹਨੂੰ ਇੱਥੇ ਰੱਖਣਾ ਜ਼ਰੂਰੀ ਹੈ ਜੇ ਉਹਨੂੰ ਉੱਥੇ ਰੱਖਿਆ ਹੋਇਆ ਹੈ ਤਾਂ ਉਹ ਵੀ ਤਾਂ ਕਿਸੇ ਰੱਖਿਆ ਨਾ ਕਿ ਸਟੇਟ ਪਾਵਰ ਨਹੀਂ ਰੱਖਿਆ ਇਸ ਕੇਂਦਰ ਨਹੀਂ ਰੱਖਿਆ ਉੱਥੇ ਕੇਂਦਰ ਤੋਂ ਬਗੈਰ ਤਾਂ ਹੈ ਨਹੀਂ ਜੇ ਉਹ ਬੰਦਾ ਜੇਲ੍ਹ ਦੇ ਵਿੱਚ ਬੈਠ ਕੇ ਅਹ ਤੋੜਾ ਭੱਟੀ ਜਿਹੜਾ ਪਾਕਿਸਤਾਨ ਦਾ ਗੈਂਗਸਟਰ ਉਹਦੇ ਨਾਲ ਗੱਲਬਾਤ ਕਰ ਸਕਦਾ ਹੈ ਜੇ ਉਹ ਜੇਲ੍ਹ ਦੇ ਵਿੱਚੋਂ ਬੈਠ ਕੇ ਕੰਟਰੋਲ ਕਰ ਸਕਦਾ ਆਪਣੇ ਸਾਰੇ ਮਾਮਲੇ ਨੂੰ ਸਲਮਾਨ ਖਾਨ ਵਰਗੇ ਵਰਗੇ ਬੰਦਿਆਂ ਤੇ ਅਟੈਕ ਕਰ ਸਕਦਾ ਹੈ ਉਹ ਬੰਦਾ ਕਿੰਨਾ ਪਾਵਰਫੁਲ ਹੈ ਕਿ ਜਦੋਂ ਪੰਜਾਬ ਦੇ ਵਿੱਚ ਆਉਂਦਾ ਤੇ ਪੰਜਾਬ ਦੇ ਇੱਕ ਥਾਣੇ ਦੇ ਵਿੱਚ ਉਹਦੀ ਇੰਟਰਵਿਊ ਵੀ ਹੋ ਜਾਂਦੀ ਹੈ ਲਾਈਵ ਬਿਲਕੁਲ ਇਸ ਕਰਕੇ ਜਿਹੜੇ ਹੈਗੇ ਉਹ ਜਿਹੜੇ ਬੰਦੇ ਉਹਨਾਂ ਨਾਲ ਕੰਮ ਕਰਨ ਵਾਲੇ ਬੰਦੇ ਉਹਨਾਂ ਦੇ ਸ਼ੂਟਰ ਹੈ ਉਹਨਾਂ ਨੂੰ ਬਚਾਉਣ ਵਾਸਤੇ ਵੀ ਉਹਨਾਂ ਕੋਲ ਕਿੰਨੇ ਸਾਧਨ ਹੈ ਪਰ ਜੇਕਰ ਇੱਕ ਐਫਆਈਆਰ ਨੂੰ ਮੰਨਿਆ ਜਾਵੇ ਤਾਂ ਇਸ ਨੂੰ ਫਿਰ ਇਨਕਾਊਂਟਰ ਕਿਹਾ ਜਾ ਸਕਦਾ ਹੈ ਇਨਕਾਊਂਟਰ ਐਫਆਈਆਰ ਨੂੰ ਜਿਹੜਾ ਹੈਗਾ ਐਫਆਈਆਰ ਕਹਿੰਦੇ ਨਹੀਂ ਤਾਂ ਐਫਆਈਆਰ ਕਹਿੰਦੇ ਕਿ ਉਹ ਇਨਕਾਊਂਟਰ ਨਹੀਂ ਹੋਤਾ ਉਹਨਾਂ ਦੇ ਆਪਣੇ ਬੰਦੇ ਤੋਂ ਮਾਰੇ ਗਏ ਹਾਂ ਬਿਲਕੁਲ ਲੇਕਿਨ ਐਫਆਈਆਰ ਕੱਲਾ ਕੁਝ ਨਹੀਂ ਨਾ ਜਿਹੜੀ ਜਿਹੜੀ ਡੀਆਈਜੀ ਸਾਹਿਬ ਕਹਿੰਦੇ ਕਿ ਹਾਂ ਗੋਲੀਆਂ ਜਿਹੜੀਆਂ ਦੋਨਾਂ ਪਾਸੇ ਤੋਂ ਵਧੀਆਂ ਕ੍ਰਾਸ ਫਾਇਰਿੰਗ ਹੋਈ ਹੈ ਹਾਂ ਕ੍ਰਾਸ ਇੱਕ ਪਾਸੇ ਕ੍ਰਾਸ ਫਾਇਰਿੰਗ ਇੱਕ ਪਾਸੇ ਜਿਹੜੀ ਹੈਗੇ ਉਹਨਾਂ ਦੇ ਜਿਹੜੇ ਗੈਂਗਸਟਰਾਂ ਨੇ ਉਹਨਾਂ ਨੂੰ ਮਾਰਤਾ ਇਹ ਕੰਟਰਡਿਕਸ਼ਨ ਜਿਹੜੀ ਹੈ ਨਾ ਅਸਲ ਦੇ ਵਿੱਚ ਕ੍ਰਿਮੀਨਲ ਜਿਹੜਾ ਸਿਸਟਮ ਹੈ ਨਾ ਕ੍ਰਿਮੀਨਲ ਸਿਸਟਮ ਦੇ ਵਿੱਚ ਇਹ ਕੰਟਰਡਿਕਸ਼ਨ ਬਹੁਤ ਕੁਝ ਕਰ ਦਈ ਹੈ ਕੰਟਰਡਿਕਸ਼ਨ ਦਾਸ ਕਤਲਾਂ ਦੇ ਦੋਸ਼ੀ ਨੂੰ ਮਾਫ ਕਰਵਾ ਦਿੰਦੀ ਹੈ ਤੇ ਜਦੋਂ ਤੁਹਾਡੇ ਤਫਤੀਸ਼ੀ ਅਫਸਰ ਦੇ ਜਾਂ ਜਿਹੜਾ ਬੰਦਾ ਜਿਹੜਾ ਉਹ ਤਫਤੀਸ਼ੀ ਅਫਸਰ ਵੀ ਹੈ ਉਹ ਡੀਡ ਵੀ ਕਰਦਾ ਉਸ ਫੋਰਸ ਨੂੰ ਜਿਹੜੀ ਫੋਰਸ ਫੜ ਕੇ ਆਉਂਦੀ ਹੈ ਜਿਹੜੀ ਫੋਰਸ ਦੇਤੇ ਇਲਜ਼ਾਮ ਲੱਗਦਾ ਕਿ ਉਹਨਾਂ ਨੇ ਜੀ ਉਹ ਬੰਦੇ ਫੜ ਕੇ ਮਾਰਤੇ ਬਿਲਕੁਲ ਤੇ ਉੱਥੇ ਜੇ ਉਹਨਾਂ ਦੀ ਕੰਟਰਡਿਕਸ਼ਨ ਆਉਂਦੀ ਹੈ ਐਫ ਆਈ ਆਰ ਦੀ ਹੋਰ ਹੈ ਡੀ ਆਈ ਦੀ ਹੋਰ ਹੈ ਤੇ ਇਹ ਗੱਲ 네ਗੇਟਿਵ ਵੀ ਜਾਂ ਸਕਦੀ ਹੈ ਸਸੀ ਦੇ ਨਾਲ ਹੀ ਇੱਕ ਚਰਚਾ ਇੱਕ ਧਾਰਨਾ ਹੋਰ ਵੀ ਚੱਲਦੀ ਆ ਉਹ ਇਹ ਚੱਲਦੀ ਆ ਕਿ ਜਿਸ ਤਰ੍ਹਾਂ ਦੇ ਨਾਲ ਪਿਛਲੇ ਸਮੇਂ ਤੋਂ ਇਨਕਾਊਂਟਰ ਜਿਹੜੇ ਆ ਉਹ ਹੋ ਰਹੇ ਨੇ ਉਹ ਇਹ ਕਹਿ ਰਿਹਾ ਕਿ ਪੰਜਾਬ ਕਿਤਨਾ ਕਹਿੰਦੇ ਪੁਲਿਸ ਸਟੇਟ ਵੱਲ ਵਧਦਾ ਜਾ ਰਿਹਾ ਤੁਸੀਂ ਇਸ ਚਰਚਾ ਦੇ ਨਾਲ ਇਸ ਧਾਰਨਾ ਕਿੰਨੇ ਕੁ ਸਹਿਮਤ ਹੋ ਕਿ ਵਾਕਿਆ ਦੇ ਵਿੱਚ ਪੁਲਿਸ ਪੰਜਾਬ ਪੁਲਿਸ ਸਟੇਟ ਵੱਲ ਵਧਦਾ ਜਾ ਰਿਹਾ ਵਧਦਾ ਕਿ ਜੇ ਨੇ ਪੰਜਾਬ ਪੁਲਿਸ ਸਟੇਟ ਬਣ ਚੁੱਕੇ ਪੁਲਿਸ ਸਟੇਟ ਕੀ ਹੁੰਦੀ ਹੈ ਜਦੋਂ ਪੁਲਿਸ ਦੀ ਚੱਲਦੀ ਹੈ ਕਾਨੂੰਨ ਬਣਾਉਣਾ ਪੈਂਦਾ ਇੱਕੋ ਗੱਲ ਦੇਖੋ ਮੈਂ ਇੱਕੋ ਮਿਸਾਲ ਦੇਉ ਤੁਹਾਨੂੰ ਅੱਜ ਦੀਆਂ ਖ਼ਬਰਾਂ 'ਚ ਖ਼ਬਰ ਲੱਗੀ ਹੈ ਕਿ ਬਿਕਰਮ ਮਦੀਠੀਆ ਦੀ ਪੇਸ਼ੀ ਦੌਰਾਨ ਜਿਹੜੀ ਤੱਕਾ ਮੁਕੀ ਹੋਈ ਹੈ ਪੁਲਿਸ ਦੀ ਉਥੇ ਪੁਲਿਸ ਦਾ ਪੱਖ ਆਇਆ ਜੇ ਕਚਹਿਰੀ ਦੇ ਬੰਦੇ ਨੂੰ ਪੇਸ਼ ਕੀਤਾ ਜਾ ਰਿਹਾ ਹੈ ਔਰ ਕਹਿੰਦੇ ਰੌਲਾ ਕਿੱਥੋਂ ਪਿਆ ਰੌਲਾ ਇਸ ਕਰਕੇ ਪਿਆ ਵੀ ਸੈਸ਼ਨ ਜੱਜ ਨੇ ਜਾਂ ਜਿਹੜੇ ਜੁਡੀਸ਼ੀਅਨਲ ਆਫੀਸਰ ਸੀ ਉਹਨਾਂ ਨੇ ਕਹਿਤਾ ਜੀ ਭਾਈ ਇਹਦਾ ਪਿਛਲਾ ਗੇਟ ਹੈ ਇੱਥੋਂ ਦੀ ਕੋਈ ਆਵੇ ਨਾ ਉਹਨੂੰ ਲੌਕ ਕਰ ਦਿਓ ਕਰਮਚਾਰੀਆਂ ਨੇ ਲੌਕ ਕਰਤਾ ਪੁਲਿਸ ਉਧਰ ਦੀ ਬਿਕਰਮ ਮਦੀਠੀਆ ਨੂੰ ਲੈ ਕੇ ਚਲੀ ਗਈ ਉਹ ਕਹਿੰਦੇ ਜੀ ਖੋਲੋ ਉਹ ਕਹਿੰਦੇ ਨਹੀਂ ਖੋਲਦੇ ਨਹੀਂ ਸਾਨੂੰ ਤਾਂ ਜੱਜ ਸਾਹਿਬ ਦਾ ਹੁਕਮ ਹੈ ਉੱਥੇ ਉਹਨਾਂ ਦੀ ਤੂਤੂਮੇ ਮੇ ਹੋ ਗਈ ਤੱਕਾ ਮੁਕ ਉਹ ਧੱਕਾ ਮੁੱਕੀ ਦਾ ਮਾਮਲਾ ਕੋਰਟ ਕੋਲੇ ਫੇਰ ਪਹੁੰਚ ਗਿਆ ਤੇ ਜੇ ਉਹ ਉਹਨਾਂ ਦੀ ਸਫਾਈ ਆ ਗਈ ਤੇ ਅਦਾਲਤ ਦੇ ਵਿੱਚ ਵੀ ਜਾ ਕੇ ਪੁਲਿਸ ਜਿਹੜੀ ਹੈਗੀ ਆਪਦੀ ਦਾਦਾਗੀਰੀ ਦਿਖਾਉਂਦੀ ਹੈ ਫਿਰ ਤੁਸੀਂ ਕੀ ਕਹੋਗੇ ਹੋਰ ਕੀ ਪ੍ਰੋਸਟ ਸਟੇਟ ਹੁੰਦੀ ਹੈ ਪੁਲਿਸ ਸਟੇਟ ਉਹ ਨਹੀਂ ਹੁੰਦੀ ਜਦੋਂ ਕਾਨੂੰਨ ਨੀਚੇ ਪੈ ਜਾਂਦਾ ਤੇ ਪੁਲਿਸ ਉੱਪਰ ਹੋ ਜਾਂਦੀ ਤੁਹਾਨੂੰ ਨਹੀਂ ਲੱਗਦਾ ਕਿ ਫਿਰ ਇਹ ਪੰਜਾਬ ਦੇ ਲਈ ਆਉਣ ਵਾਲੇ ਸਮੇਂ 'ਚ ਪੰਜਾਬ ਦੇ ਭਵਿੱਖ ਤੇ ਲਈ ਨੁਕਸਾਨ ਦਾ ਇੱਕ ਬਹੁਤ ਖਤਰਨਾਕ ਸਬਤ ਹੋ ਪੰਜਾਬ ਪਹਿਲਾਂ ਬੜਾ ਖਮਿਆਜਾ ਭੁਗ ਚੁੱਕਿਆ ਹੈ ਜਦੋਂ ਪੁਲਿਸ ਸਟੇਟ ਆਪਣੇ ਰੰਗ ਦੇ ਵਿੱਚ ਆ ਗਈ ਸੀ ਪੂਰੀ ਆ ਗਈ ਸੀ ਉਦੋਂ ਬਗਾਵਤਾਂ ਹੁੰਦੀਆਂ ਉਦੋਂ ਬਾਗੀ ਪੈਦਾ ਹੁੰ ਉਦੋਂ ਜਿਹੜੇ ਹੈਗੇ ਹਿਊਮਨ ਬੰਬ ਪੈਦਾ ਹੁੰਦੇ ਬੀਅੰਦ ਸਿੰਘ ਦਾ ਕਤਲ ਉਹ ਉਦੋਂ ਵਾਸੀ ਦੋ ਉਹਨਾਂ ਨੇ ਉਦੋਂ ਕਹਿ ਰਹੇ ਤੁਸੀਂ ਬਲਵੰਤ ਸਿੰਘ ਰਾਜੋ ਉਹਨਾਂ ਨੂੰ ਕਹੋ ਕਹਿੰਦੇ ਵੀ ਅਸੀਂ ਤਾਂ ਮਾਰਿਆ ਹੀ ਇਸ ਕਰਕੇ ਸੀ ਬੀਅੰਦ ਸਿੰਘ ਕਿ ਪੁਲਿਸ ਸਟੇਟ ਦਾ ਖਾਤਮਾ ਕਰਨਾ ਉਹ ਤੋਂ ਬਾਅਦ ਫਿਰ ਇਨਕਾਊਂਟਰ ਹੋਣੋਂ ਕੋ ਮੈਂ اٹਕੀ ਸੀ ਮੁਕਾਬਲੇ ਹੁਣ वट ਗਏ ਸੀ ਨਾ ਇਹ ਉਹ ਕਹਿੰਦੇ ਵੀ ਅਸੀਂ ਤਾਂ ਜਿਹੜੇ ਮਰਨੀ ਇਸ ਕਰਕੇ ਮੰਨਿਆ ਸੀ ਜਿਹੜਾ ਮਰਦੀ ਹੋ ਜੇ ਹਿਊਮਨ ਬੰਮ ਬੜੇ ਦਲਾਵਰ ਸਿੰਘ ਤਾਂ ਸੀ ਅਗਰ ਦਲਾਵਰ ਸਿੰਘ ਅਸਫਲ ਹੋ ਜਾਂਦਾ ਤੇ ਇਹ ਕੰਮ ਫਿਰ ਉਹਨੇ ਕਰਨਾ ਸੀ ਬਲਵੰਤ ਸਿੰਘ ਰਾਜ ਉਹਨੇ ਨਹੀਂ ਕਰਨਾ ਸੀ ਬਲਵੰਤ ਸਿੰਘ ਰਾਜ ਉਹਨੇ ਦਾ ਜਿਉਂਦਾ ਬੈਠਾ ਬਿਲਕੁਲ ਠੀਕ ਹੈ ਨਾ ਇਹਹੀ ਚੀਜ਼ ਹੈ ਨਾ ਇੱਕ ਪੁਲਿਸ ਤੋਂ ਸਟੇਟ ਬਣਨਾ ਜਿਹੜਾ ਕਿਸੇ ਸਟੇਟ ਦਾ ਬੜਾ ਖਤਰਨਾਕ ਹੁੰਦਾ ਪਰ ਇਸ ਚੀਜ਼ ਦੇ ਉੱਪਰ ਵਿਰੋਧੀ ਤਰ੍ਹਾਂ ਦੀ ਲੀਡਰਾਂ ਦੀ ਚੁੱਪੀ ਨੂੰ ਕਿਵੇਂ ਦੇਖਦੇ ਹੋ ਹਾਲਾਂਕਿ ਬੁੱਧੀਜੀਵੀ ਬੋਲਦੇ ਨੇ ਪੱਤਰਕਾਰ ਭਾਈਚਾਰਾ ਉਹ ਜਿਹੜਾ ਇਸ ਚੀਜ਼ ਦੇ ਉੱਪਰ ਜ਼ਰੂਰ ਬੋਲਦਾ ਆ ਚਰਚਾਾਂ ਮ ਆਮ ਹੁੰਦੀਆਂ ਨੇ ਅਮ ਸਟੇਜਾਂ ਤੋਂ ਬੁੱਧੀਜੀਵਾਂ ਦੇ ਵੱਲੋਂ ਪਰ ਇਸ ਚੀਜ਼ ਦੇ ਉੱਪਰ ਵਿਰੋਧੀ ਧਿਰਾਂ ਦਾ ਚੁੱਪ ਹੋਣਾ ਕਿਵੇਂ ਦੇਖਦੇ? ਦੇਖੋ ਜਦੋਂ ਵਿਰੋਧੀ ਧਿਰਾਂ ਜਿਹੜੇ ਸਾਡੇ ਲੈਜਿਸਲੇਟਰ ਐ ਜਾਂ ਜਿਹੜੇ ਸਾਡੇ ਲੀਡਰ ਐ ਲੀਡਰ ਜਦੋਂ ਹਰਾਮ ਦੀਆਂ ਕਮਾਈਆਂ ਕਰਨ ਲੱਗ ਜਾਂਦਾ ਉਹਨਾਂ ਨੂੰ ਜ਼ਰੂਰਤ ਨਹੀਂ ਜੰਦੀ। ਉਹ ਫਿਰ ਡਰ ਜਾਂਦੇ ਜਦੋਂ ਦੂਜੀ ਸਰਕਾਰ ਆਉਂਦੀ ਐ। ਇਸ ਵੇਲੇ ਜਿਹੜੇ ਆਪਾਂ ਦੇਖੀ ਸਾਡੇ ਸਾਹਮਣੇ ਜਿਹੜੇ ਜਿੰਨੇ ਕੁ ਬੰਦੇ ਹੈਗੇ ਬੋਲਣ ਵਾਲੇ ਉਹਨਾਂ ਦੇ ਵਿੱਚੋਂ ਇੱਕੋ ਇੱਕ ਐ ਜਿਹਨੂੰ ਅਸੀਂ ਕਹਿ ਸਕਦੇ ਆ ਸੁਪਾਲ ਕਹਰਾ। ਉਹਦੇ ਤੇ ਸਾਰੇ ਫਾਰਮੂਲੇ ਲਾ ਕੇ ਦਿਖਲੇ, ਈਡੀ ਵਾਲਾ ਫਾਰਮੂਲਾ ਉਹਦੇ ਤੇ ਲਾ ਕੇ ਦਿਖਲਾ, ਐਂਡੀਪੀਐਸ ਦਾ ਕੇਸ ਉਹਦੇ ਤੇ ਹੋ ਗਿਆ, ਫੜ ਕੇ ਉਹਨੂੰ ਜੇਨ ਲekin ਜਿੱਥੇ ਤੱਕ ਆ ਹੁੰਦਾ ਉਹ ਜਾਂਦਾ ਹੈ ਉਹ ਬਿਕਰਮਜੀਤ ਜੀ ਦਾ ਵਿਰੋਧੀ ਸੀ ਉਹ ਬਿਕਰਮਜੀਤ ਜੀ ਦੇ ਕਰੀ ਵੀ ਗਏ ਉਹ ਕੁੰਮਰਬਿਜੇ ਪ੍ਰਤਾਪ ਸਿੰਘ ਨਾਲ ਦੀ ਵੀ ਬਣਦੀ ਸੀ ਉਹ ਉੱਥੇ ਵੀ ਗਏ ਜਾਂ ਦੂਜਾ ਕਾਂਗਰਸ ਪਾਰਟੀ ਦੇ ਵਿੱਚ ਦੂਜਾ ਬੰਦਾ ਦੇਖਣਾ ਹੋਵੇ ਤਾਂ ਮੈਨੂੰ ਮਾੜੀ ਮੁੱਟੀ ਜੁਰਤ ਜਿਹੜੀ ਆ ਪਰਕ ਸਿੰਘ ਚ ਲੱਗਦੀ ਹੈ ਵੇਲੇ ਕੁ ਵੇਲੇ ਹੋ ਬੋਲੇ ਅੰਦੇ ਬਾਕੀ ਤੁਸੀਂ ਦੱਸੋ ਵੀ ਇਹਨਾਂ ਐਮ ਐਨ ਐ ਦੇ ਵਿੱਚ ਕੀ ਦੇ ਚ ਕਿੰਨੀ ਕ ਜਾਣ ਹੈ ਬੋਲੇ ਕਿ ਉਹ ਮੈਂ ਉਹੀ ਆ ਨਾ ਅਸੈਂਬਲੀ ਦੇ ਵਿੱਚ ਭਗਵੰਤਮਾਨ ਕਲਾਕਾਰ ਹੈ ਉਹਨੂੰ ਕਲਾ ਦੇ ਯੋਗ ਦਿਖਾਉਣੇ ਹੁੰਦੇ ਆ ਉਹ ਕਹਿੰਦਾ ਅੱਛਾ ਤੂੰ ਆ ਪੀ ਐਫਾਈਲ ਚੱਕ ਲਿਓ ਤੇ ਨਾਲ ਦੀ ਨਾਲ ਠੰਡੇ ਪੈ ਜਾਂਦੀ ਉਦੇ ਚ ਇਹ ਹੈ ਨਾ ਕਿ ਜਿਹੜਾ ਮਲੰਗ ਬੰਦਾ ਹੁੰਦਾ ਹੈ ਮਲੰਗ ਬੰਦੇ ਦਾ ਕੀ ਕੀ ਕਰ ਲਓਗੇ ਤੁਸੀਂ ਮੈਨੂੰ ਫੜ ਕੇ ਜੇਲ੍ਹ ਚ ਉਹ ਪਰ ਇੱਕ ਬੜੀ ਪੁਰਾਣੀ ਕਹਾਣੀ ਹੈ ਨਾ ਵੀ ਇੱਕ ਮਲੰਗਾ ਆਦਮੀ ਸੀਗਾ ਉਹ ਆਪਦਾ ਆਰਾਮ ਨਾਲ ਪਿਆ ਉਹਦੇ ਕੋਲੇ ਆਇਆ ਕੋਈ ਤੁਹਾਡੇ ਵਰਗਾ ਸਿਆਣਾ ਬੰਦਾ ਕਹਿੰਦਾ ਕੰਮ ਕਰ ਲਿਆ ਕਰ ਕਹਿੰਦਾ ਕੀ ਕਰਾਂ ਕਹਿੰਦਾ ਆਂਡੀ ਵੇਚ ਲਿਆ ਕਰ ਕਹਿੰਦਾ ਫਿਰ ਕਹਿੰਦਾ ਆਂਡਿਆਂ ਤੋਂ ਕੁਕੜੀਆਂ ਲੈ ਨਹੀਂ ਕਹਿੰਦਾ ਫਿਰ ਕੁਕੜੀਆਂ ਤੋਂ ਬਾਅਦ ਕਹਿੰਦਾ ਫਿਰ ਕਿਸ਼ਤੀ ਲੈ ਨਹੀਂ ਲੋਕਾਂ ਨੂੰ ਟਪਾ ਲੈ ਕੇ ਕਹਿੰਦਾ ਫਿਰ ਫਿਰ ਕਹਿੰਦਾ ਤੂੰ ਐ ਕਰ ਯਾਰ ਕੋਈ ਇੰਜਨ ਵਾਲੀ ਕਿਸ਼ਤੀ ਲੈ ਲਈ ਕਹਿੰਦਾ ਫਿਰ ਫਿਰ ਕਹਿੰਦਾ ਤੂੰ ਸਮੁੰਦਰੀ ਜਹਾਜ਼ ਲੈ ਲੈ ਕਹਿੰਦਾ ਫਿਰ ਕਹਿੰਦਾ ਫਿਰ ਤੂੰ ਆਰਾਮ ਕਰੀ ਕਿਉਂ ਕਹਿੰਦਾ ਮੈਂ ਕਿਹੜਾ ਮੂਵੀ ਵਿੱਚ ਲੱਗਾ ਫਿਰਦਾ ਆ ਆਰਾਮ ਤੱਕਰੀ ਜਾਣਾ ਜਿਹੜੇ ਜਿਹੜਾ ਇੰਨਾ ਕੁਝ ਕਰਕੇ ਜਿਹੜਾ ਮਲੰਗ ਬੰਦਾ ਨਾ ਜਿਹਦੀ ਜਿਹਨੂੰ ਜਾਂਤਾ ਜੀ ਦੇ ਕੋਲ ਕਮਿਟਮੈਂਟ ਹੈ ਉਹ ਬੰਦਾ ਲੜ ਸਕਦਾ ਹੈ ਜਾਂ ਜਿਹਦੇ ਕੋਲ ਕੱਖ ਨਹੀਂ ਕਿ ਮੈਨੂੰ ਜੇਲ੍ਹ ਚ ਫਿਰਦਾ ਮੈਂ ਰੇਲ ਚ ਫਿਰਦਾ ਕਿਹਾ ਰੋਟੀਆਂ ਹੀ ਖਾਣੀਆਂ ਜਿੱਥੇ ਮਰਦੀਆਂ ਲੈ ਜਾ ਉਹ ਬੰਦੇ ਲੜ ਸਕਦੇ ਆ ਜਿਹੜੇ ਬੰਦੇ ਆ ਜਿਹਦੇ ਕਰੀਜਾ ਨਹੀਂ ਨਾ ਟੁੱਟਣ ਦੇ ਉਹ ਲੜ ਨਹੀਂ ਸਕਦੇ ਉਹ ਹਕੂਮਤ ਦਾ ਤਫਤੇ ਝੱਲ ਨਹੀਂ ਸਕਦੇ ਉਹਨਾਂ ਨੂੰ ਫਿਰ ਨੀਵੀ ਪਾਉਣੀ ਪੈਂਦੀ ਹੈ ਜੀ ਚਲੋ ਤੁੰਨ੍ਹੇ ਨਾਲ ਸੀਨੇ ਪੱਤਰਕਾਰ ਬਖਤੌਰ ਸਿੰਘ ਢੱਲਹੋਰੀ ਸੀ ਇਸ ਬਾਬਤ ਤੁਸੀਂ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ ਜੁੜੇ ਰਹੋ ਆਰੇਮ ਵੀ ਟੈਲੀਵਿਜ਼ਨ ਦੇ ਨਾਲ ਹੁਣ ਆਪਣੇ ਦੋਸਤ ਜਸਕਰ ਰਵੰਦੇ ਹੋ ਇਜਾਜ਼ਤ ਧੰਨਵਾਦ ਜੀ